ਹਜੇ ਵੀ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਨਾ ਵੀ ਇਹਨਾਂ ਨੂੰ ਕਿਵੇਂ ਬਚਾਈਏ। ਠੀਕ ਹੈ, ਸਾਨੂੰ ਅੱਖਾਂ ਠੰਡੀਆਂ ਕਰਤੀਆਂ ਵੀ ਠੀਕ ਹੈ, ਤੋਂ ਲੈ ਲਿਆ ਇਹਨਾਂ ਤੋਂ ਸਕੂਲ, ਪਰ ਜਿਹੜੀਆਂ ਅਸੀਂ ਜੇਲ੍ਹਾਂ ਕੱਟ ਕੇ ਆਏ ਆ ਉਹਨਾਂ ਦਾ ਹਿਸਾਬ ਕੌਣ ਲਊਗਾ? ਉਹ ਹਿਸਾਬ ਵੀ ਤਾਂ ਅਸੀਂ ਲੈਣਾ ਨਾ ਜੀ। ਇਹਨਾਂ ਨੂੰ ਵੀ ਜੇਲ੍ਹਾਂ ਦਿਖਾ ਕੇ ਹੀ ਰਹਾਂਗੇ।
ਤੁਹਾਨੂੰ ਦੁੱਖ ਹੋ ਗਿਆ, ਰਾਤੋਂ ਰਾਤ ਤੁਸੀਂ ਸਰਚ ਕਰਨ ਲੱਗ ਗਏ ਕਿ ਅਸੀਂ ਆਪ ਨੂੰ ਕਿਵੇਂ ਬਚਾਈਏ, ਅਸੀਂ ਜੌਬ ਨੂੰ ਕਿਵੇਂ ਬਚਾਈਏ। ਸਾਡਾ ਰੋਜ਼ਗਾਰ ਨਹੀਂ ਸੀ ਕਿ ਅਸੀਂ 13 ਸਾਲਾਂ ਦੇ ਸੀਗੇ, ਸਾਨੂੰ ਕੱਢਣ ਲੱਗੇ ਜਮਾਂ ਨਹੀਂ ਸੋਚਿਆ ਇਹਨਾਂ ਨੇ। ਉਹ ਦਰਦ ਨਹੀਂ ਆਇਆ ਇਹਨਾਂ ਨੂੰ। ਸਾਡੀ ਆਤਮਾ ਇੱਥੇ ਹੈ ਜੀ, ਸਾਡਾ ਖੂਨ ਪਸੀਨਾ, ਸਾਡੇ ਸੁਪਨੇ ਸੰਜੋਏ ਇਸ ਸਥਾਨ ਨੇ। ਅਸੀਂ ਉਹਨੂੰ ਕਿਵੇਂ ਛੱਡ ਦਈਏ? ਅਸੀਂ ਖੁਦ ਸੰਜੋਇਆ ਸਕੂਲ, ਲਾਈ ਨਹੀਂ ਬਣੇ ਬਣਾਏ ਤੇ ਆ ਗਏ ਸੀਗੇ, ਤੇ ਸਾਨੂੰ ਕਹਿੰਦੇ ਸਾਨੂੰ ਬਾਹਰ ਦਾ ਰਸਤਾ ਦਿਖਾ ਰਹੇ ਆ ਕਿ ਤੁਸੀਂ ਯੋਗ ਹੈ, ਜਾਓ।
ਮੈਨੂੰ ਇੱਥੇ ਤੜਕੇ ਜੋ ਆਏ ਆ ਕੁੜੀਆਂ ਨੇ ਖੜੇ ਹੋ ਕੇ ਵਧਾਈ ਦਿੱਤੀ। ਮੈਂ ਕਿਹਾ ਵਧਾਈ ਹਜੇ ਨਹੀਂ ਭਾਈ, ਵਧਾਈ ਤਾਂ ਜਦੋਂ ਤੁਸੀਂ ਜਾ ਕੇ ਡਿਊਟੀ ਸਾਂਭ ਲਈ, ਉੱਥੇ ਬੰਦੇ ਅੰਦਰੋਂ ਬਾਹਰ ਆ ਗਏ, ਇਹ ਇਹਨਾਂ ਦੇ ਹੱਥ ਕੜੀਆਂ ਲਾ ਕੇ ਅੰਦਰ ਹੋਏ, ਉਦੋਂ ਆਪਾਂ ਮੰਨਾਂਗੇ ਵੀ ਹੁਣ ਭਾਈ ਪੂਰਨ ਹੋਈ ਹੈ।
ਅਫੀਸ਼ੀਅਲ ਤੌਰ ਤੇ ਮੈਨੇਜਿੰਗ ਡਾਇਰੈਕਟਰ ਐਡਵੋਕੇਟ ਹਰਮਨ ਸਿੰਘ ਚੌਹਾਨ, ਤੇ ਅੱਜ ਕੱਲ੍ਹ ਉਹ ਵਾਈਸ ਪ੍ਰਿੰਸੀਪਲ ਬਣ ਗਿਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਨੇਜਮੈਂਟ ਦਾ ਪ੍ਰਬੰਧ ਜਿਹੜਾ ਵਾਪਸ ਲੈ ਲਿਆ। ਕੱਲ੍ਹ ਸਾਨੂੰ ਪਤਾ ਲੱਗਿਆ, ਉਹ ਕਹਿੰਦਾ ਮੈਂ ਇਹਨਾਂ ਨੂੰ ਸੈੱਟ ਕਰਨਾ, ਜਿਹੜੇ ਪੁਰਾਣੇ ਟੀਚਰ ਨੇ, ਜੇ ਆ ਵੀ ਗਏ ਮੈਂ ਇਹਨਾਂ ਨੂੰ ਦੱਬ ਕੇ ਰੱਖੂੰਗਾ।
13 ਮਤਲਬ ਲੱਖ 51,740 ਰੁਪਏ ਮਹੀਨੇ ਦੇ ਇਹ ਮਤਲਬ ਕੱਢ ਰਹੇ ਆ, ਤੇ ਜਿਹੜਾ ਉਹ 11 ਲੱਖ ਆਪਦੇ ਕੋਲੋਂ ਪਾਉਣਾ ਸੀ ਉਹ ਵੀ ਨਹੀਂ ਪਾਉਂਦੇ, ਜਿਹੜਾ ਜਾਂਦੀ ਸਰਕਾਰ ਦਿੰਦੇ ਉਹਦੇ ਚ ਮਹੀਨੇ ਕੱਢ ਲੈਂਦੇ ਆ। ਤੇ ਇਹਨੂੰ ਤੁਸੀਂ ਸਾਲ ਦਾ ਬਣਾ ਲਓ, 12 ਮਹੀਨੇ ਦਾ ਬਣਾ ਲਓ, ਉਦੋਂ ਗਾਹਾਂ 6 ਸਾਲਾਂ ਦਾ ਬਣਾ ਲਓ, ਕਿਉਂਕਿ 18 ਚ ਕਹਿੰਦੇ ਸਕੂਲ ਸਾਹਮਣੇ ਆ। ਇਹ 9 ਕਰੋੜ ਤੋਂ ਉੱਤੇ ਬਣਦਾ। ਤਿੰਨ ਸਕੂਲਾਂ ਦਾ ਬਣਾ ਲਓ, 9 ਕਰੋੜ ਇਹ 73 ਲੱਖ ਬਣ ਜਾਂਦਾ, ਤਿੰਨਾਂ ਦਾ ਬਣਾ ਲਓ ਜਾਂਦੀ 29 ਕਰੋੜ ਰੁਪਇਆ ਬਣ ਗਿਆ। ਇਹ 29 ਕਰੋੜ ਇਹਨਾਂ ਤੋਂ ਉਗਰਾਹਿਆ ਜਾਣਾ ਚਾਹੀਦਾ।
ਚੌਂਕੇ ਦੇ ਵਿੱਚ ਇਸ ਵੇਲੇ ਮੌਜੂਦ ਹਾਂ। ਪਿਛਲੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਚੌਂਕੇ ਦੇ ਵਿੱਚ ਜਿਹੜਾ ਚੱਲ ਰਿਹਾ, ਪਰ ਬੀਤੇ ਦਿਨੀ ਇੱਕ ਆਰਡਰ ਜਿਹੜਾ ਆ ਉਹ ਆਉਂਦਾ ਜਿਸ ਦੇ ਤਹਿਤ ਮੈਨੇਜਮੈਂਟ ਨੂੰ ਇਸ ਸਕੂਲ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ। ਹੁਣ ਐਸਡੀਐਮ ਦੇ ਹਿੱਸੇ ਜਿਹੜਾ ਹੈਗਾ ਉਹ ਇਹ ਸਕੂਲ ਜਿਹੜਾ ਹੈਗਾ ਉਹ ਚਲਾਇਆ ਜਾਵੇਗਾ। ਇਹ ਅੰਸ਼ਿਕ ਤੌਰ ਤੇ ਜਿੱਤ ਜਿਹੜੀ ਆ ਉਹ ਦੇਖ ਰਹੇ ਨੇ। ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ? ਸਭ ਤੋਂ ਪਹਿਲਾਂ ਇਸ ਜੋ ਆਰਡਰ ਆਇਆ ਹੈ ਐਸਡੀਐਮ ਦੇ ਹਿੱਸੇ, ਮੈਨੇਜਮੈਂਟ ਨੂੰ ਬਾਹਰ ਕੀਤਾ ਗਿਆ, ਹੁਣ ਐਸਡੀਐਮ ਦੇ ਵੱਲੋਂ ਪ੍ਰਬੰਧ ਜਿਹੜਾ ਸਰਕਾਰ ਦੇ ਵੱਲੋਂ ਸਿੱਧੇ ਤੌਰ ਤੇ ਚਲਾਇਆ ਜਾਵੇਗਾ।
ਦੇਖੋ, ਕੇਰਾਂ ਤਾਂ ਸਾਡੇ ਨਾਲ ਇਹ ਗੱਲ ਬਣੀ ਹੋਈ ਹੈ, ਸਾਡੇ ਪੰਜਾਬੀ ਦੀ ਇੱਕ ਕਹਾਵਤ ਹੈ, ਕਹਿੰਦੇ ਵੀ ਬੰਦਾ ਸਾਹਮਣੇ ਖੜਾ ਸੀ, ਉਹ ਕਹਿੰਦਾ ਮੈਂ ਸੁਣਿਆ ਸੀ ਤੂੰ ਮਰ ਗਿਆ ਯਾਰ। ਉਹ ਕਹਿੰਦਾ ਹੁਣ ਤਾਂ ਮੈਂ ਤੇਰੇ ਸਾਹਮਣੇ ਖੜਾ ਯਾਰ। ਉਹ ਕਹਿੰਦਾ ਜਿਹੜੇ ਬੰਦੇ ਨੇ ਮੈਨੂੰ ਕਿਹਾ ਯਾਰ, ਇਸ ਕਰਕੇ ਮੈਨੂੰ ਯਕੀਨ ਨਹੀਂ ਆਉਂਦਾ। ਸਰਕਾਰਾਂ ਦਾ ਇਹੋ ਜਿਹਾ ਹਾਲ ਹੋ ਗਿਆ, ਸਾਨੂੰ ਇਹਨਾਂ ਤੇ ਯਕੀਨ ਕਰਨਾ ਬਹੁਤ ਔਖਾ। ਸਾਹਮਣੇ ਖੜੇ ਵੀ ਐਂ ਲੱਗੀ ਜਾਂਦੇ ਆ ਵੀ ਯਾਰ ਉਹ ਬੰਦਾ ਜਿਹੜੇ ਨੇ ਸਾਨੂੰ ਕਿਹਾ ਉਹ ਝੂਠ ਮਾਰਨ ਵਾਲਾ ਨਹੀਂ। ਇਹ ਨਾਟਕ ਹੈ ਇਹਨਾਂ ਦੇ ਇੱਕ ਹਿਸਾਬ ਨਾਲ ਹਲੇ ਠੀਕ ਹੈ, ਜਾਣਾ ਪਿਆ, ਮਜਬੂਰ ਬਣਿਆ, ਲੋਕਾਂ ਦੀ ਤਾਕਤ ਦੇ ਅੱਗੇ ਝੁਕਣਾ ਪਿਆ।
ਜੀ।
ਮੈਂ ਕਹੂੰਗਾ ਇਹਦੀ ਅੰਸ਼ਕ ਜਿੱਤ ਹੈ, ਤੇ ਖਾਸ ਕਰਕੇ ਇਹਦੀ ਦਾਦ ਦੇਣੀ ਚਾਹੂੰਗਾ ਜਿਹੜੀਆਂ ਖਾਸ ਕਰਕੇ ਟੀਚਰ ਕੁੜੀਆਂ ਇੱਥੇ ਜਿਵੇਂ ਅੜ ਗਏ ਸਿਰੇ ਤੱਕ, ਜਿਨ੍ਹਾਂ ਨੇ ਐਂ ਤਹਈਆ ਕਰ ਲਿਆ ਵੀ ਇੱਕ 13 ਮਹੀਨਿਆਂ ਦੀ ਬੱਚੀ ਵੀ ਜੇਲ੍ਹ ਜਾ ਆਈ। ਇਦੋਂ ਗਾਹਾਂ ਕੁੜੀਆਂ ਨੂੰ ਮੈਂ ਬੋਲਦੇ ਸੁਣਿਆ ਪਿਛਲੇ ਦਿਨ ਵੀ ਇਦੋਂ ਗਾਹਾਂ ਸਾਡਾ ਕੀ ਕਰੋਗਾ, ਇਦੋਂ ਗਾਹਾਂ ਤਾਂ ਫਿਰ ਸਿਰੇ ਵਾਲਾ ਹੀ ਰਹਿ ਗਿਆ ਨਾ ਕੰਮ ਵੀ ਮਾਰ ਸਕਦੇ ਹੋ ਵੀ ਅਸੀਂ ਤਾਂ ਇਹਦੇ ਲਈ ਤਿਆਰ ਹਾਂ, ਜੋ ਸਾਡੇ ਕੋਲ ਰੁਜ਼ਗਾਰ ਖੁੱਸ ਰਿਹਾ ਤਾਂ ਫਿਰ ਇਹਦਾ ਮਤਲਬ ਕੀ ਆ ਵੀ ਇਹ ਟੀਚਰ ਤੇ ਕੁੜੀਆਂ ਸਾਰੀਆਂ ਸਟਾਫ ਤੇ ਨਾਲ ਮਾਪੇ ਤੇ ਨਾਲ ਸਾਰੀ ਜਥੇਬੰਦੀਆਂ ਨੇ ਜਿੰਨਾ ਸਹਿਯੋਗ ਕੀਤਾ ਹੈ, ਇਹ ਲੋਕਾਂ ਦੀ ਤਾਕਤ ਦੇ ਅੱਗੇ ਸਰਕਾਰ ਝੁਕੀ ਹੈ ਤੇ ਮੈਂ ਸਮਝਦਾ ਇਹ ਅੰਸ਼ਕ ਜਿੱਤ ਹੈ। ਵੱਡੀ ਜਿੱਤ ਹੈ ਜੇ ਹੋਣੀ ਬਾਕੀ ਆ, ਉਹ ਬਾਕੀ ਗੱਲਾਂ ਕੀ ਰਹਿੰਦੀਆਂ ਕਿਵੇਂ ਰਹਿੰਦੀਆਂ ਉਹ ਸਾਡੇ ਸਾਥੀ ਝੰਡਾ ਸਿੰਘ ਜੇਠੂ ਕੇ ਕਹਿਣਗੇ।
ਜੀ ਪ੍ਰਧਾਨ ਜੀ।
ਦੇਖੋ, ਜਿੰਨਾ ਲੰਮਾ ਇਹ ਘੋਲ ਚੱਲਿਆ, ਵਧਾਈ ਦੇ ਪਾਤਰ ਹੈ, ਇਹਨਾਂ ਕੋਈ ਮੁਲਾਜ਼ਮ ਲੜ ਨਹੀਂ ਸਕਦਾ, ਚਾਹੇ ਕਿੱਡੇ ਕਿਸੇ ਦੀ ਸਪੋਰਟ ਹੋਵੇ, ਇਹ ਬਹੁਤ ਵਾਧੂ ਸੀ। ਦੂਜਾ ਜਿਹੜਾ ਉਹਨਾਂ ਨੇ ਇਥੋਂ ਦੀ ਮੈਨੇਜਮੈਂਟ ਉਹਨੂੰ ਭਾਵੇਂ ਚੱਲਦਿਆਂ ਕਰਤਾ।
ਜੀ।
ਜੇ ਡੀਸੀ ਨੇ ਇਹਨਾਂ ਦੇ ਖਿਲਾਫ ਇਨਕੁਆਰੀ ਲਾਈ, ਇਨਕੁਆਰੀ 'ਚ ਇਹ ਭ੍ਰਿਸ਼ਟ ਸਾਬਤ ਹੋ ਗਏ, ਭ੍ਰਿਸ਼ਟ ਬੰਦਾ ਤਾਂ ਜੇਲ੍ਹ 'ਚ ਹੁੰਦਾ।
ਬਿਲਕੁਲ।
ਇਹਨਾਂ ਤੋਂ ਇਕੱਲਾ ਇਹ ਸਕੂਲ ਛੁਡਾ ਲਿਆ। ਇੱਕ ਇਹ ਇੱਥੇ ਭੋਪਾਲ ਸਕੂਲ ਚਲਾਈ ਜਾਂਦੇ ਆ, ਇੱਕ ਬੋਹੇ ਚਲਾਈ ਜਾਂਦੇ ਹੈਗੇ ਆ, ਉਹ ਦੋਨੇ ਸਕੂਲ ਇਹਨਾਂ ਕੋਲੇ ਆ, ਉਹਨਾਂ ਦੋਨਾਂ 'ਚੋਂ ਵੀ ਚੱਲਦੇ ਕਰਨ ਦੀ ਗੱਲ ਹੈਗੀ ਹੈ। ਤੀਜਾ ਇਹਨਾਂ ਦਾ ਚੌਥਾ ਹੈਗਾ, ਇਹਨਾਂ ਦਾ ਆਪਦਾ ਕਾਲਜ ਖੋਲ੍ਹਿਆ ਹੋਇਆ, ਉੱਥੇ ਡੰਬੀ ਐਡਮਿਸ਼ਨ ਹੁੰਦੀ ਹੈ ਤੇ ਜਿਹੜੀ ਮਰਜ਼ੀ ਡਿਗਰੀ ਲੈ ਲਓ ਤੁਸੀਂ, ਕਲਾਸ ਕੋਈ ਲੱਗਦੀ ਨਹੀਂ ਹੈਗੀ, ਜਾਂਦੀ ਸੌਦੇ ਹੁੰਦੇ ਆ ਡਿਗਰੀਆਂ ਦੇ। ਜਿਹੜੇ ਐਡੇ ਵੱਡੇ ਭ੍ਰਿਸ਼ਟ ਉਹ ਹੈਗੇ ਆ, ਉਹਨਾਂ ਨੂੰ ਅੰਦਰ ਕਰਨਾ ਚਾਹੀਦਾ। ਅਸੀਂ ਇਹਨਾਂ ਦਾ ਖਹਿੜਾ ਓਨਾ ਚਿਰ ਨਹੀਂ ਛੱਡਦੇ ਕਿ ਤਿੰਨੇ ਸਕੂਲ ਇਹਨਾਂ ਤੋਂ ਲਓ, ਉਹਦੀ ਮਾਨਤਾ ਰੱਦ ਕਰੋ, ਇਹਨਾਂ ਨੂੰ ਫੜ ਕੇ ਅੰਦਰ ਕਰੋ। ਪਹਿਲੀ ਮੰਗ ਇਹ ਬਣਦੀ ਹੈ ਪੂਰਨ ਜੇ ਤੌਰ ਤੇ ਇਹ ਕਹਿਣਾ ਹੋਵੇ। ਉਦੋਂ ਗਾਹਾਂ ਸਾਰਿਆਂ ਦਾ ਸਕੂਲਾਂ ਦਾ ਜਿਹੜਾ ਇਹ ਹੈਗਾ ਪ੍ਰਬੰਧ ਆ ਸਰਕਾਰ ਚਲਾਵੇ। ਫਿਰ ਜਿਹੜੇ ਟੀਚਰ ਬਾਹਰ ਬੈਠੇ ਆ, ਟੋਟਲ ਟੀਚਰਾਂ ਨੂੰ ਅੰਦਰ ਇਹ ਉਸੇ ਮਤਲਬ ਤਨਖਾਹਾਂ ਤੇ ਜੋ ਇਹਨਾਂ ਨੂੰ ਪਹਿਲਾਂ ਖਾਤਿਆਂ 'ਚ ਪੈਂਦੀਆਂ ਸੀ, ਮਿਲਦੀਆਂ ਨਹੀਂ, ਜਿਹੜੇ ਇਹਨਾਂ ਦੇ ਖਾਤਿਆਂ 'ਚ ਅਸਲ 'ਚ ਪੈਂਦੀਆਂ ਸੀ, ਉਹਨਾਂ ਤਨਖਾਹਾਂ ਤੇ ਇਹਨਾਂ ਨੂੰ ਅੰਦਰ ਪੜ੍ਹਾਈ ਤੇ ਲਾਉਣ, ਬੱਚਿਆਂ ਦੀ ਮਾਹੌਲ ਉਹ ਸ਼ਾਂਤ ਕਰਨ। ਉਦੋਂ ਗਾਹਾਂ ਵਾਲੀ ਗੱਲ ਹੈਗੀ ਆ ਵੀ ਜੇ ਤੁਸੀਂ ਮੈਨੇਜਮੈਂਟ ਜਿਹੜੀ ਐਡਾ ਰੌਲਾ ਪਾਉਂਦੀ ਸੀ ਬਾਹਰ ਕਰਤੀ, ਸਾਡੇ ਬੰਦੇ ਕਾਹਦੇ ਵਾਸਤੇ ਅੰਦਰ ਬਹਾਏ ਆ? ਉਸ 'ਚ ਟੀਚਰ ਵੀ ਇਹਨਾਂ ਦਾ ਆਗੂ ਵੀ ਬੈਠਾ ਹੈ, ਦੂਜਾ ਟੀਚਰ ਵੀ ਬੈਠੇ ਹੈ, ਸਾਡੇ ਦੂਜੇ ਬੈਠੇ ਘੱਟੋ ਘੱਟ ਲਗਭਗ 24 ਬੈਠੇ ਉਹਦੇ ਅੰਦਰ ਹਜੇ ਵੀ।
ਜੀ
ਉਹਨਾਂ ਨੂੰ ਕਾਹਦੇ ਵਾਸਤੇ ਜੇਲ੍ਹ 'ਚ ਬਹਾਇਆ? ਕਿ ਇਹਨੂੰ ਲੱਗਦਾ ਵੀ ਜੇ ਥੋੜ੍ਹਾ ਜਿਹਾ ਲੰਮਾ ਸਮਾਂ ਜੇਲ੍ਹ 'ਚ ਬਹਾ ਲਾਂਗੇ ਵੀ ਫੇਰ ਕੋਈ ਡਰ ਜੂ, ਕੰਮ ਬੰਦ ਹੋ ਜੂ? ਇਹ ਇਹਨਾਂ ਦਾ ਭੁਲੇਖਾ, ਉਹ ਭੁਲੇਖੇ ਦੂਰ ਕਰੇ, ਅੱਗੇ ਵੀ ਗਾਂਹ ਵੀ ਕਰਾਂਗੇ। ਇਸ ਕਰਕੇ ਆ ਜਿਹੜੀ ਜਿੱਤ ਹੈ ਇਹ ਘੋਲ ਦੀ ਜਿੱਤ ਹੈ, ਠੀਕ ਹੈ, ਇਹ ਮੁੱਢਲੀ ਜਿੱਤ ਕਹਿ ਸਕਦੇ ਹਾਂ, ਪੂਰਨ ਜਿੱਤ ਤਾਂ ਹਜੇ ਲੜਾਈ ਇਹਦੀ ਖਾਤਰ ਪਈ ਆ ਲੰਮੀ।
ਉਸ ਮਸਲੇ ਤੇ
ਕਿਉਂਕਿ ਮੈਨੂੰ ਇੱਥੇ ਤੜਕੇ ਜੋ ਆਏ ਆ ਕੁੜੀਆਂ ਨੇ ਖੜੇ ਹੋ ਕੇ ਵਧਾਈ ਦਿੱਤੀ, ਮੈਂ ਕਿਹਾ ਵਧਾਈ ਹਜੇ ਨਹੀਂ ਭਾਈ, ਵਧਾਈ ਤਾਂ ਜਦੋਂ ਤੁਸੀਂ ਜਾ ਕੇ ਡਿਊਟੀ ਸਾਂਭ ਲਈ, ਉੱਥੇ ਬੰਦੇ ਅੰਦਰੋਂ ਬਾਹਰ ਆ ਗਏ, ਇਹ ਇਹਨਾਂ ਦੇ ਹੱਥ ਕੜੀਆਂ ਲਾ ਕੇ ਅੰਦਰ ਹੋਏ, ਉਦੋਂ ਆਪਾਂ ਮੰਨਾਂਗੇ ਵੀ ਹੁਣ ਭਾਈ ਪੂਰਨ ਹੋਈ ਹੈ। ਪਰ ਇਹ ਸਰਕਾਰਾਂ ਬਹੁਤ ਕੁਝ ਦੇਖਦੀਆਂ। ਜੇ ਚੇਅਰਮੈਨ ਮੁੱਖ ਮੰਤਰੀ ਹੈ, ਉਹ ਭ੍ਰਿਸ਼ਟਾਚਾਰ ਕਹਿੰਦਾ ਮੈਂ ਖਤਮ ਕਰਨੀ ਹੈ, ਉਹਨਾਂ ਦੇ ਖਿਲਾਫ ਬਾਵਜੂਦ ਹਜੇ ਕਾਰਵਾਈ ਨਹੀਂ ਕੀਤੀ, ਫਿਰ ਭ੍ਰਿਸ਼ਟਾਚਾਰ ਖਤਮ ਕਿਵੇਂ ਹੋ ਗਿਆ? ਦੂਜੇ ਪਾਸੇ ਉਹ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਕਰਨੀ ਹੈ, ਅਸੀਂ ਕਹਿੰਦੇ ਜ਼ਰੂਰ ਹੋਣੀ ਚਾਹੀਦੀ ਸਿੱਖਿਆ ਕ੍ਰਾਂਤੀ।
ਜੀ।
ਸਿੱਖਿਆ ਕ੍ਰਾਂਤੀ ਕੰਧ ਕੱਢ ਲਓ, ਇੱਥੇ ਏਸੀ ਲਵਾ ਦਿਓ, ਪੱਖੇ ਲਵਾ ਦਿਓ, ਇੱਥੇ ਰੰਗ ਰੋਗਣ ਕਰ ਦਿਓ, ਇਹਦੇ ਨਾਲ ਤਾਂ ਕ੍ਰਾਂਤੀ ਨਹੀਂ ਹੁੰਦੀ। ਕ੍ਰਾਂਤੀ ਹੁੰਦੀ ਹੈ ਜਿਹੜਾ ਸਕੂਲ ਹੈ ਉਹਦੇ 'ਚ ਟੀਚਰ ਹੋਣ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਜਿਹੜੇ ਆਹ ਸਾਰੇ ਪੜ੍ਹੇ ਆ ਪਹਿਲਾਂ, ਜਿਹੜੇ ਹੁਣ ਉਹ ਬਣੇ ਬੈਠੇ ਆ, ਮੰਤਰੀ ਵੀ ਬਣੇ ਬੈਠੇ ਆ, ਵੱਡੀਆਂ ਵੱਡੀਆਂ ਪੋਸਟਾਂ ਤੇ ਆ, ਡੀਜੀਪੀ ਆ, ਹੋਰ ਜਿਹੜੇ ਵੱਡੇ ਵੱਡੇ ਅਧਿਕਾਰੀ ਆ, ਇਹ ਤੱਪੜਾਂ ਤੇ ਪੜ੍ਹੇ ਹੋਣਗੇ।
ਕਿਉਂਕਿ ਟੀਚਰ ਪੜ੍ਹਾਉਣ ਵਾਲੀ ਸੀ। ਫਿਰ ਬੱਚਾ ਤਾਂ ਜੇ ਤੱਪੜ ਤੇ ਬੈਠਾ, ਚਾਹੇ ਕੋਈ ਕੁਰਸੀ ਤੇ ਬੈਠੇ ਨੂੰ ਪੜ੍ਹਾ ਦਿਓ, ਠੀਕ ਹੈ। ਸਹੂਲਤਾਂ ਦੀ ਲੋੜ ਗਾਹਾਂ ਹੁੰਦੀ ਹੈ ਬੱਚਿਆਂ ਨੂੰ ਵੀ ਸਹੂਲਤਾਂ ਮਿਲਣ। ਪਹਿਲਾਂ ਤਾਂ ਐਡੇ ਬਸਤੇ ਨਹੀਂ ਹੁੰਦੇ, ਹੁਣ ਤਾਂ ਬਸਤੇ ਢੂਹੇ ਤੋੜੀ ਜਾਂਦੇ ਬੱਚਿਆਂ ਦੀਆਂ। ਇੰਨਾ ਭਾਰ ਕਾਹਦੇ ਵਾਸਤੇ ਜਗ੍ਹਾ? ਗਧੇ ਆ ਵਾ ਇਹ ਬੱਚੇ, ਜਿਹਦੀ ਗਧੇ ਵਾਲਾ ਕੰਮ ਬੱਚਿਆਂ ਤੋਂ ਲੈ ਰਹੇ ਆ ਇਹ। ਜਦ ਚਾਹੇ ਉਹ ਸਹੂਲਤ ਸਾਰਿਆਂ ਨੂੰ ਪਹਿਲੀ ਗੱਲ ਕਰਨ ਤੇ ਵਾਸਤੇ ਕਿ ਜਿੰਨੇ ਸਰਕਾਰੀ ਸਕੂਲ ਹੈ ਉਹਨਾਂ 'ਚ ਪੂਰੇ ਟੀਚਰ ਹੋਣ। ਜਿਹੜੇ ਪ੍ਰਾਈਵੇਟ ਸਿਸਟਮ ਹੈ, ਠੇਕੇ ਵਾਲਾ ਸਿਸਟਮ ਹੈ, ਜਿੱਥੇ ਠੇਕੇ ਦਾ ਨਾਮ ਆ ਗਿਆ ਉੱਥੇ ਧੋਖਾ ਠੱਗੀ ਹੋ ਗਈ। ਠੇਕੇ ਦਾ ਕੰਮ ਹੀ ਇਹ ਹੈ ਵੀ ਉਹਨੇ ਪੈਸੇ ਬਣਾਉਣੇ, ਠੱਗੀ ਧੋਖੇ ਕਰਨੇ। ਉਹੀ ਕੁਛ ਇਹਨਾਂ 'ਚ ਚੱਲਦਾ ਸੀ ਆਦਰਸ਼ ਸਕੂਲਾਂ 'ਚ, ਇਹੀ ਕੁਛ ਗਾਹਾਂ ਸਾਰੇ ਚੱਲਦਾ ਹੈ।
ਜਿਵੇਂ ਤੁਸੀਂ ਕਿਹਾ ਕਿ ਮੈਨੇਜਮੈਂਟ ਦੇ ਨਾਲ ਰੌਲਾ ਸੀ, ਹੁਣ ਮੈਨੇਜਮੈਂਟ ਨੂੰ ਤਾਂ ਪਾਸੇ ਕਰਤਾ ਗਿਆ, ਪਰ ਤਾਂ ਹਜੇ ਉਹ ਅਧਿਆਪਕ ਜਿਹੜੇ ਨੇ ਉਹ ਹਾਲੇ ਵੀ ਜੇਲ੍ਹਾਂ ਦੇ ਵਿੱਚ ਨੇ, ਕੁਝ ਅਧਿਆਪਕ ਨੇ ਜਿਹੜੇ।
ਦੇਖੋ, ਜੇ ਹੁਣ ਉਹ ਡੀਸੀ ਨੂੰ ਉਹਨਾਂ ਦੀ ਚਿੱਠੀ ਆ ਗਈ ਵੀ ਮੈਨੇਜਮੈਂਟ ਬਾਹਰ ਹੈ, ਡੀਸੀ ਨੇ ਐਸਡੀਐਮ ਰਾਹੀਂ ਚਲਾਉਣਾ ਇਹ ਹੈਗਾ ਜਾਂ ਇਹਨਾਂ ਦਾ ਜਿਹੜਾ ਡੀਓ ਹੈ ਜਾਂ ਕੋਈ ਜਿਹੜਾ ਸਿੱਧੇ ਵਿੱਦਿਆ ਨਾਲ ਜੁੜਿਆ ਉਹਨੂੰ ਚਲਾਉਣਾ ਚਾਹੀਦਾ। ਅਸਲ ਤਾਂ ਐਸਡੀਐਮ ਦੇ ਤਾਂ ਹੋਰ ਕੰਮ ਬਥੇਰੇ ਹੈਗੇ ਆ, ਉਹ ਚਲਾਉਣ, ਇਹਨਾਂ ਨੂੰ ਸਾਰਿਆਂ ਨੂੰ ਰੱਖਣ। ਜਿਹੜੇ ਵੀ ਇਹ ਕੱਢਿਆ ਜਿੱਥੋਂ ਰੌਲਾ ਖੜਾ ਹੋਇਆ ਹੈ, ਜਿੱਥੇ ਕਹਿੰਦੇ ਵੀ ਬੱਚਿਆਂ ਦੀ ਪੜ੍ਹਾਈ ਹੋਵੇ, ਜਿਹੜੇ ਦੂਜੇ ਵੀ ਰੌਲਾ ਪਾਉਂਦੇ ਇੱਥੇ ਵੀ ਇਹ ਤਾਂ ਬੱਚਿਆਂ ਦੀ ਪੜ੍ਹਾਈ ਖਰਾਬ ਕਰਦੇ ਆ। ਬੱਚਿਆਂ ਦੀ ਪੜ੍ਹਾਈ ਇਹ ਖਰਾਬ ਕਰਦੇ ਕਿ ਜਿਹੜੇ ਅੰਦਰ ਧਰਨਾ ਦਿੰਦੇ ਸੀ ਉਹ ਪੜ੍ਹਾਈ ਖਰਾਬ ਕਰਦੇ ਸੀ। ਜਿਹੜੇ ਰੋਜ਼ ਚੱਕ ਕੇ ਵੀਡੀਓ ਪਾਉਂਦੇ ਸੀ ਵੀ ਇਹਨੂੰ ਡਾਂਗਾ ਫੇਰਦੇ, ਇਹਨੂੰ ਫਲਾਣਾ ਕਰਦੇ, ਇਹਨੂੰ ਉਹ ਕਰ ਦਿਓ। ਜਿਹੜੇ ਰੋਜ਼ ਇੱਥੇ ਝੱਜੂ ਪਾਉਂਦੇ ਸੀ ਉਹ ਪੜ੍ਹਾਈ ਖਰਾਬ ਕਰਦੇ ਸੀ ਕਿ ਜਿਹੜੇ ਬਾਹਰ ਬੈਠੇ ਸੀ? ਹੁਣ ਬੱਚੇ ਬਾਗੇ ਜੇ ਕੋਈ ਇੱਥੇ ਵੀ ਹੁਣ ਪੜ੍ਹਾਈ ਖਰਾਬ ਕਿਹਦੀ ਖਰਾਬ ਹੁੰਦੀ ਹੈ? ਕੋਈ ਪੜ੍ਹਾਈ ਨਹੀਂ ਹੈਗੀ। ਡੀਕਿਆ ਵੀ ਕੋਈ ਨਾ ਬੱਚੇ ਭਾਈ ਜਿਹੀ ਜਿਹੀ ਮਰਜ਼ੀ ਪੜ੍ਹਾਈ ਹੁੰਦੀ ਹੈ ਉਹਨੂੰ ਜਾ ਵੜਨ ਦਿਓ ਬਾਹਰ। ਪੜ੍ਹਾਈ ਤਾਂ ਬੱਚਿਆਂ ਦੀ ਤਾਂ ਹੀ ਪੂਰੀ ਹੋ ਜੇ ਅੰਦਰ ਪੂਰੇ ਟੀਚਰ ਹੋਣਗੇ ਤੇ ਉਹਨਾਂ ਨੂੰ ਕਿਤਾਬਾਂ ਕਾਪੀਆਂ ਮਿਲਣਗੀਆਂ, ਫਿਰ ਹੀ ਪੜ੍ਹਾਈ ਹੋਣੀ ਹੈ। ਤੇ ਜੇ ਟੀਚਰ ਤਾਂ ਤੁਸੀਂ ਇੱਥੇ ਜਿੰਨੇ ਮਰਜ਼ੀ ਰੱਖ ਲਓ, ਜੇ ਉਹਨੂੰ ਕਿਤਾਬਾਂ ਹੀ ਨਹੀਂ ਦੇਣੀਆਂ ਫਿਰ ਪੜ੍ਹਾਈ ਕਿੱਥੋਂ ਹੋ ਜਾਊਗੀ? ਯਾਨੀ ਜੋ ਜਿਹੜੀਆਂ ਲੋੜਾਂ ਉਹ ਸਾਰੀਆਂ ਪੂਰੀਆਂ ਹੋਣ। ਤੇ ਇਹ ਇਕੱਲੇ ਸਕੂਲ ਦੇ ਨਹੀਂ, ਅਸੀਂ ਕਹਿੰਦੇ ਕੁੱਲ ਜਿਹੜੇ ਸਕੂਲ ਆ ਸਾਰੇ ਸਰਕਾਰੀ ਹੈ, ਉਹਨਾਂ ਨੂੰ ਮੁੜ ਹੋ ਲਿਆਓ। ਜਿਹੜੇ ਪਹਿਲਾਂ ਵਾਲੇ ਸਕੂਲ ਸੀ, ਚਾਰ ਪੜ੍ਹੇ ਹੋਏ ਪਟਵਾਰੀ ਲੱਗੇ ਹੋਏ ਆ। ਜੇ ਚਾਰ ਪੜ੍ਹਿਆ ਹੋਇਆ ਯਾਰ ਪਟਵਾਰੀ ਦਾ ਕੰਮ ਕਰਦੇ, ਮੈਂ ਸਾਰਿਆਂ ਨਾਲੋਂ ਔਖਾ ਕੰਮ ਲੱਗਦਾ ਮੈਨੂੰ ਪਟਵਾਰੀਆਂ ਦਾ, ਜਿਹੜਾ ਉਹ ਹਿਸਾਬ ਕਿਤਾਬ ਵਾਲਾ ਗੁੰਝਣ ਵਾਲਾ ਹੈਗਾ, ਮੇਰੇ ਹਿਸਾਬ ਨਾਲ ਸਾਰਿਆਂ ਨਾਲੋਂ ਔਖਾ ਹੈ। ਤੇ ਹੁਣ 10 ਪੜ੍ਹਿਆਂ ਨੂੰ ਸਾਡੇ ਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ। ਆ ਤੁਸੀਂ ਮੋਬਾਈਲਾਂ ਤੇ ਪਾਉਂਦੇ ਨਾ, ਇੱਕ ਦੂਜੇ ਦੇ ਵੀਡੀਓ ਪਾਉਂਦੇ ਆ, ਕੋਈ ਦੂਜੇ ਕਮੈਂਟ ਕਰਦੇ ਆ, ਉਹ 'ਚ ਦੇਖ ਲਓ ਸਹੀ ਅੱਖਰ ਨਹੀਂ ਪਾਏ ਹੁੰਦੇ। ਸਾਨੂੰ ਵੀ ਲੱਗਦਾ ਹੁੰਦਾ ਜਿਹੜਾ ਮੈਂ ਵੀ ਅਨਪੜ੍ਹ ਆ, ਵੀ ਯਾਰ ਆਹ ਤਾਂ ਕੋਈ ਗੱਲ ਹੀ ਨਹੀਂ ਬਣਦਾ, ਸ਼ਬਦ ਹੀ ਨਹੀਂ ਬਣਦਾ, ਕੀ ਬਣੂ ਇਹਦਾ? ਫਿਰ ਅਸੀਂ ਸਾਡੀ ਪੜ੍ਹਾਈ ਕਿੱਧਰ ਗਈ?
ਪ੍ਰਧਾਨ ਜੀ, ਸਕੂਲ ਤਾਂ ਵਾਪਸ ਲੈ ਲਿਆ, ਪਰ ਜਿਹੜਾ ਕੁਝ ਹੁਣ ਤੱਕ ਇੱਥੇ ਚੱਲਿਆ, ਜਿਵੇਂ ਤੁਸੀਂ ਆਖਿਆ ਕਿ ਘਪਲਾ ਵੱਡਾ ਹੋਇਆ, ਉਹਦਾ ਕੋਈ ਜਾਂਚ ਦੇ ਕੋਈ ਆਦੇਸ਼ ਆਏ ਨੇ ਉੱਤੋਂ ਕਿ ਨਹੀਂ ਹਲੇ?
ਉਹਦੇ ਕੋਈ ਇਹਨਾਂ ਨੇ ਜਾਂਚ ਜੇ ਕਰਨੀ ਹੁੰਦੀ ਫਿਰ ਤਾਂ ਇਹਨਾਂ ਨੂੰ ਦੋਸ਼ੀ ਬਣਾ ਕੇ ਹੱਥਕੜੀਆਂ ਲਾ ਕੇ ਅੰਦਰ ਭੇਜ ਦੇ। ਇਹਨਾਂ ਤਾਂ ਕਹਿੰਦੇ ਇਹਨਾਂ ਨੇ ਸਕੂਲ ਛੱਡਣ ਨੂੰ ਕਿਹਾ ਸੀ, ਇਸ ਕਰਕੇ ਅਸੀਂ ਇਹਨਾਂ ਤੋਂ ਸਕੂਲ ਵਾਪਸ ਲੈ ਰਹੇ ਹਾਂ। ਜਾਂਦੀ ਉਹ ਤਾਂ ਇਹਨਾਂ ਤੇ ਮਿਹਰਬਾਨੀ ਕੀਤੀ ਹੈ, ਨਹੀਂ ਤਾਂ ਜੇ ਦੋਸ਼ੀ ਬਣਦੇ ਫਿਰ ਕੱਲਾ ਸਕੂਲ ਕਿਉਂ ਲਓ ਤੁਸੀਂ? ਤਿੰਨੇ ਲਓ, ਫਿਰ ਚੌਥੇ ਦੀ ਪੜਤਾਲ ਵੀ ਕਰੋ ਵੀ ਉੱਥੇ ਪੜ੍ਹਾਈ ਹੁੰਦੀ ਹੈ ਸੱਚੀਓ। ਜਿਹੜਾ ਕਾਲਜ ਦੇ ਇਹਨੂੰ ਮਾਨਤਾ ਦਿੱਤੀ ਉਹਦੀ ਮਾਨਤਾ ਰੱਦ ਕਿਉਂ ਨਾ ਹੋਵੇ? ਉਦੋਂ ਗਾਹਾਂ ਪੜਤਾਲ ਕਰਨ ਇਹ। ਜਿਹੜੇ ਟੀਚਰ ਕਹਿੰਦੇ ਸਾਡੇ ਇੰਨੀ ਕੱਢਦੇ ਆ, ਇਹ ਬੈਂਕਾਂ ਚੋਂ ਲੈ ਲੈਣ ਖਾਤਾ ਵੀ ਇਹਨਾਂ ਦੇ ਕਿੰਨੇ ਖਾਤੇ 'ਚ ਪਾਉਂਦੇ ਸੀ, ਉਹ ਖਾਤੇ 'ਚੋਂ ਭਾਈ ਇਹ ਟੀਚਰ ਆਪ ਕਢਾਉਂਦੇ ਰਹੇ ATM 'ਚੋਂ, ਕਿਉਂਕਿ ਉੱਥੇ ਤਾਂ ਫੋਟੋ ਹੁੰਦੀ ਹੈ ਨਾ। ਫਿਰ ਉਹ ਕਿੰਨਾ ਉਹ ਕਰੋੜਾਂ ਰੁਪਏ ਬਣਦਾ ਹੈ। ਕਿਉਂਕਿ ਮੈਨੂੰ ਇਹਨਾਂ ਨੇ 70 ਪਤਾ ਨਹੀਂ 71 ਟੀਚਰਾਂ ਦੀ ਉਹ ਲਿਸਟ ਦਿੱਤੀ ਹੈ ਜਿਹੜੀ ਮੈਂ ਮਾਨਸਾ ਦਿਖਾਈ ਹੈ। ਉਹਦੇ 'ਚ 13 ਮਤਲਬ ਲੱਖ 51,740 ਰੁਪਏ ਮਹੀਨੇ ਦੇ ਇਹ ਮਤਲਬ ਕੱਢ ਰਹੇ ਹੈ।
ਤੇ ਜਿਹੜਾ ਉਹ 11 ਲੱਖ ਆਪਦੇ ਕੋਲੋਂ ਪਾਉਣਾ ਸੀ, ਉਹ ਵੀ ਨਹੀਂ ਪਾਉਂਦੇ। ਜਿਹੜਾ ਇਹਨਾਂ ਦੀ ਸਰਕਾਰ ਦਿੰਦੇ, ਉਹ ਤੋਂ ਮਹੀਨੇ ਕੱਢ ਲੈਂਦੇ ਆ। ਤੇ ਇਹਨੂੰ ਤੁਸੀਂ ਸਾਲ ਦਾ ਬਣਾ ਲਓ, 12 ਮਹੀਨੇ ਦਾ ਬਣਾ ਲਓ, ਉਦੋਂ ਗਾਹਾਂ 6 ਸਾਲਾਂ ਦਾ ਬਣਾ ਲਓ, ਕਿਉਂਕਿ 18 ਚ ਕਹਿੰਦੇ ਸਕੂਲ ਸਾਹਮਣੇ ਹੈ। ਇਹ 9 ਕਰੋੜ ਤੋਂ ਉੱਤੇ ਬਣਦਾ। ਤਿੰਨ ਸਕੂਲਾਂ ਦਾ ਬਣਾ ਲਓ, 9 ਕਰੋੜ ਇਹ 73 ਲੱਖ ਬਣ ਜਾਂਦਾ। ਤਿੰਨਾਂ ਦਾ ਬਣਾ ਲਓ, ਜਾਂਦੀ 29 ਕਰੋੜ ਰੁਪਇਆ ਬਣ ਗਿਆ। ਇਹ 29 ਕਰੋੜ ਇਹਨਾਂ ਤੋਂ ਉਗਰਾਹਿਆ ਜਾਣਾ ਚਾਹੀਦਾ।
ਹੂੰ ਬਿਲਕੁਲ।
ਤੇ ਜੇ ਇਹ 11 ਲੱਖ ਪਾਉਂਦੇ ਸੀ ਮਹੀਨੇ ਦਾ, ਫਿਰ ਇਹਦੀ ਜਾਇਦਾਦ ਦੀ ਪੜਤਾਲ ਹੋਵੇ। ਜਿਹੜਾ 11 ਲੱਖ ਪਾਉਂਦਾ, 33 ਲੱਖ ਪਾਉਂਦੇ ਆ ਨਾ ਮਹੀਨੇ ਦਾ, ਜੇ ਤਿੰਨ ਸਕੂਲ ਜਾਂਦਾ 33 ਲੱਖ ਪਾਉਂਦੇ ਆ। ਜਿਹੜਾ 33 ਲੱਖ ਆਪਦੇ ਕੋਲੋਂ ਪਾ ਰਹੇ ਆ, ਉਹ ਕਿੱਥੋਂ ਆਏ ਪੈਸੇ ਉਹਨਾਂ ਕੋਲੇ? ਕੋਈ ਜਾਇਦਾਦ ਵੇਚੀ ਉਹਨਾਂ ਨੇ? ਕੋਈ ਉਹਨਾਂ ਦਾ ਐਡਾ ਵੱਡਾ ਹੋਰ ਕਾਰੋਬਾਰ ਸੀ, ਉਹਦੇ ਚੋਂ ਮੁਨਾਫੇ 'ਚ ਉਹ ਪੈਸੇ ਦਿੰਦੇ ਰਹੇ? ਪੜਤਾਲ ਤਾਂ ਬਹੁਤ ਸੌਖੀ ਹੋ ਸਕਦੀ ਹੈ ਵੀ ਜਦੋਂ ਤੁਸੀਂ ਸਕੂਲ ਲਿਆ, ਉਦੋਂ ਤੁਹਾਡੇ ਕੋਲ ਜਾਇਦਾਦ ਕੀ ਸੀ? ਜਦੋਂ ਤੁਸੀਂ ਸਕੂਲ ਲੈ ਲਏ, ਦਾਨੀ ਹੋ ਜਾ ਕੇ ਤੁਸੀਂ ਕੋਲੋਂ ਪੈਸੇ ਪਾਉਣੇ ਸੀ, ਤੁਹਾਡੀ ਜਾਇਦਾਦ ਵਧੀ ਤੁਰੀ ਜਾਂਦੀ ਹੈ। ਪੜਤਾਲ ਵਾਲਾ ਤਾਂ ਕੋਈ ਕੰਮ ਔਖਾ ਨਹੀਂ ਹੈਗਾ ਜੇ ਕਿਸੇ ਨੇ ਕਰਨੀ ਹੋਵੇ, ਕੋਈ ਗੁੰਝਲ ਵਾਲਾ ਕੰਮ ਨਹੀਂ। ਇਹ ਤਾਂ ਮੈਨੂੰ ਲਾ ਦਿਓ, ਮੇਰੇ ਨਾਲ ਕੋਈ ਬੰਦਾ ਮਾੜਾ ਜਿਹਾ ਲਿਖਿਆ ਪੜ੍ਹਿਆ, ਮੈਂ ਹੁਣ ਕੱਢ ਦੇਣਾ।
ਹੂੰ ਜੀ।
ਜੀ।
ਦੂਜੀ ਜਿੰਨੀ ਕੁ ਇਹਨਾਂ ਨੇ ਲੰਗੜੀ ਜੀ ਪੜਤਾਲ ਕਰਵਾਈ ਵੀ ਆ ਕਮੇਟੀ, ਡੀਸੀ ਦੀ ਅਗਵਾਈ 'ਚ ਕਮੇਟੀ ਬਣੀ ਆ, ਉਹ ਕਮੇਟੀ ਨੇ ਤਾਂ ਦੋਸ਼ੀ ਕਰਾਰ ਦੇ ਤੇ ਇਹ ਨਾ ਚਾਹੁੰਦਿਆਂ ਹੋਇਆਂ ਲੋਕਾਂ ਦੇ ਦਬਾਅ ਤਹਿਤ ਜਾਂ ਗੱਲ ਇੰਨੀ ਸੱਚੀ ਸੀ ਟੀਚਰਾਂ ਦੀ, ਉਹਨਾਂ ਅਰਜ਼ੀਆਂ ਤੇ ਡੀਸੀ ਨੂੰ ਕਮੇਟੀ ਬਣਾਉਣੀ ਪਈ।
ਲੋਕੀ ਨਹੀਂ।
ਉਹ ਕਮੇਟੀ ਨੇ ਆਪ ਨੂੰ ਰਿਪੋਰਟ ਦੇਤੀ। ਉਹ ਰਿਪੋਰਟ 'ਚ ਵੀ ਤਿੰਨ ਵੱਡੇ ਦੋਸ਼ ਲਾਏ ਹੋਏ ਆ। ਹਜੇ ਭਾਵੇਂ ਵੱਡੇ ਦੋਸ਼ਾਂ ਤੋਂ ਉਹਨਾਂ ਨੇ ਕਿਨਾਰਾ ਕੀਤਾ ਹੈ, ਉਹ ਤਾਂ ਉਹਦੇ ਤੇ ਕਰਨ ਨੂੰ ਵੀ ਤਿਆਰ ਨਹੀਂ। ਇਸ ਕਰਕੇ ਕਮੇਟੀ ਕਮੂਟੀ ਬਣਾਉਣ ਦਾ ਪਹਿਲਾਂ ਅਸੀਂ ਤਾਂ ਸਗੋਂ ਇਹ ਕਹਿੰਦੇ ਹੁੰਦੇ ਵੀ ਜੇ ਕਮੇਟੀ ਬਣਾਉਣ ਵਾਲੀ ਗੱਲ ਨਿਕਲਦੀ ਹੈ ਤਾਂ ਮਿੱਟੀ ਪਾਉਂਦੇ ਆ, ਜੇ ਸੱਚੋਂ ਕਰਨਾ ਹੋਵੇ ਤਾਂ ਇਹ ਬੈਠੇ ਜੇ ਪ੍ਰਨੀਤ ਕੌਰ ਦਾ 4 ਘੰਟਿਆਂ 'ਚ ਯਾਰ ਇੰਨੇ ਪੈਸੇ ਵਾਪਸ ਮੁੜਵਾ ਸਕਦੇ ਆ, ਇਹ ਕਿੱਡੀ ਵੱਡੀ ਉਦਾਹਰਨ ਹੈ। ਜੇ ਸਰਕਾਰ ਦੇ ਐਂ ਹੋਵੇ, ਇਰਾਦਾ ਹੋ ਜੇ, ਗੌਰਮੈਂਟ ਦਾ ਮਤਲਬ ਕੀ ਹੈ ਵੀ ਇੱਕ ਮਿੰਟ ਤੇ ਗੌਰ ਕਰਨ ਦਾ ਹੈ, ਇੱਕ ਮਿੰਟ 'ਚ ਸਾਰਾ ਕੁਝ ਕੱਢ ਸਕਦੇ ਆ, ਪਰ ਨੀਤ ਨਹੀਂ ਸਾਫ਼। ਇਸ ਕਰਕੇ ਰੌਲੇ ਨੀਤਾਂ ਦੇ ਆ।
ਹੈ ਖੁਸ਼ੀ ਕਿ ਇੱਕ ਜਿਵੇਂ ਅੰਸ਼ਕ ਜਿੱਤ ਜਥੇਬੰਦੀ ਕਹਿ ਰਹੇ ਕਿ ਇੱਕ ਅੰਸ਼ਕ ਤੌਰ ਤੇ ਜਿਹੜੀ ਹੈਗੀ ਆ ਉਹ ਜਿੱਤ ਹੋਈ ਹੈ।
ਜਿਹੜੀ ਇੱਕ ਮੰਗ ਵੀ ਸੀਗੀ ਤੁਹਾਡੀ ਕਿ ਵਾਪਸ ਲਿਆ ਜਾਵੇ ਮੈਨੇਜਮੈਂਟ ਤੋਂ।
ਨਹੀਂ, ਵਾਪਸ ਉਹ ਤਾਂ ਲੈਣਾ ਬਣਦੀ ਸੀ। ਜਿਹੜਾ ਕਾਰਵਾਈ ਦਾ ਸਿਸਟਮ ਆ, ਪ੍ਰਧਾਨ ਜੀ ਹੋਰਾਂ ਨੇ ਵਿਆਖਿਆ ਕਰਤੀ ਉਹਦੀ, ਮਤਲਬ ਮੇਰੀ ਤੁਕ ਨਹੀਂ ਬਣਦੀ ਦੁਬਾਰਾ ਉਹਦੋਂ ਗੱਲ ਕਰਨ ਦੀ। ਵੀ ਖੁਸ਼ੀ ਹੈਗੀ ਆ, ਪਰ ਇਹ ਪਹਿਲਾ ਸਟੈਪ ਆ, ਮੁੱਢਲੀ ਸਾਡੀ ਜਿਹੜੀ ਆ ਪ੍ਰਾਪਤੀ ਆ, ਮੁੱਢਲੀ ਪ੍ਰਾਪਤੀ ਹੈਗੀ ਆ ਜਥੇਬੰਦੀਆਂ ਦੀ, ਮਾਪਿਆਂ ਦੇ ਸਹਿਯੋਗ ਨਾਲ ਤੇ ਸਾਡੇ ਟੀਚਰਾਂ ਦੇ ਸਹਿਯੋਗ ਨਾਲ। ਦੂਜੀ ਗੱਲ ਵੀਰ ਜੀ, ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਤੁਹਾਡੇ ਕੈਮਰਾਮੈਨ ਨੂੰ, ਮਤਲਬ ਇਹ ਇੱਕ ਸਾਡੇ ਕੋਲ ਪੰਜਾਬ ਦਾ ਡਾਟਾ ਹੈਗਾ, ਜਿੱਥੇ ਇੱਥੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਪੇਡ ਅਨਸਰ ਨੇ ਮੈਨੇਜਮੈਂਟ ਦੁਆਰਾ ਪਿਛਲੇ ਸਾਲ ਤੋਂ ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਵੀ ਯੋਗ ਤੇ ਅਯੋਗ ਟੀਚਰ, ਵੀ ਇੱਥੇ ਜਿਹੜਾ ਘਪਲਾ ਹੁੰਦਾ ਉਹ ਕਿੱਦਾਂ ਹੁੰਦਾ। ਇਹ ਪੰਜਾਬ ਦਾ ਡਾਟਾ ਸਾਡੇ ਕੋਲੇ। ਕੱਲ੍ਹ ਦਾ ਜਦੋਂ ਮੈਨੇਜਮੈਂਟ ਨੂੰ ਪਤਾ ਲੱਗਿਆ ਕਿ ਜਿਹੜੀ ਸਾਡੀ ਪ੍ਰਬੰਧ ਆ ਉਹ ਵਾਪਸ ਲਿਆ ਜਾ ਰਿਹਾ, ਤੇ ਜਿਹੜਾ ਇੱਥੇ ਹਰਬੰਸ ਸਿੰਘ ਚੌਹਾਨ ਐਡਵੋਕੇਟ ਕਹਾਉਂਦਾ ਸੀ ਆਪਣੇ ਆਪ ਨੂੰ, ਪਿਛਲੇ ਸਾਲ ਮੈਨੇਜਿੰਗ ਡਾਇਰੈਕਟਰ ਲਾਇਆ ਸੀਗਾ, ਇਹ ਮੈਨੇਜਿੰਗ ਡਾਇਰੈਕਟਰ ਦੀ ਪੋਸਟ ਤੇ ਸੀਗਾ। 9:35 AM ਤੇ ਜਿਹੜਾ ਅਸੀਂ ਇਹ ਸਰਚ ਮਾਰਿਆ ਜੀ, ਜਿਹੜਾ 25 ਅਪ੍ਰੈਲ ਨੂੰ ਸਵੇਰੇ, ਕੱਲ੍ਹ ਦਾ ਟਾਈਮ ਆ, ਤੇ ਉਹ ਉੱਥੇ ਮੈਨੇਜਿੰਗ ਡਾਇਰੈਕਟਰ ਦੀ ਪੋਸਟ ਮੇਲ ਹਰਵੰਸ ਸਿੰਘ, ਤੇ ਇਹ ਉੱਥੇ ਬੰਦਾ ਇਹ ਐਮਡੀ ਦੀ ਪੋਸਟ ਤੇ ਜਿਹੜਾ ਬਰਕਰਾਰ ਸੀਗਾ।
25 ਤਰੀਕ ਨੂੰ।
ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕੱਲ ਪਤਾ ਲੱਗ ਗਿਆ ਵੀ ਸਾਡੀ ਜਿਹੜੀ ਮੈਨੇਜਮੈਂਟ ਦਾ ਜਿਹੜਾ ਪ੍ਰਬੰਧ ਆ ਸਾਤੋਂ ਵਾਪਸ ਲਿਆ ਗਿਆ, ਕਿਉਂਕਿ ਜਿਹੜੀ ਐਮਡੀ ਦੀ ਪੋਸਟ ਆ ਉਹ ਮੈਨੇਜਮੈਂਟ ਦੇ ਨਾਲ ਹੀ ਰਹਿੰਦੀ ਆ ਤੇ ਜਿਹੜੀ ਅਫੀਸ਼ੀਅਲ ਪੋਸਟ ਆ EMPLOYEES ਦੀ ਉਹ ਪ੍ਰਿੰਸੀਪਲ ਦੀ ਆ ਲਾਸਟ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਬੰਦਾ ਇੱਥੇ ਬਰਕਰਾਰ ਰਹਿਣਾ ਚਾਹੀਦਾ, ਮੈਂ ਇੱਥੇ ਰਹੂੰਗਾ। ਮੈਂ ਇਹਨਾਂ ਟੀਚਰਾਂ ਨੂੰ ਕੱਲ ਸਾਨੂੰ ਪਤਾ ਲੱਗਿਆ, ਉਹ ਕਹਿੰਦਾ ਮੈਂ ਇਹਨਾਂ ਨੂੰ ਸੈੱਟ ਕਰਨਾ, ਜਿਹੜੇ ਪੁਰਾਣੇ ਟੀਚਰ ਨੇ, ਜੇ ਆ ਵੀ ਗਏ ਮੈਂ ਇਹਨਾਂ ਨੂੰ ਦੱਬ ਕੇ ਰੱਖੂੰਗਾ। ਤੇ ਉਹਨੇ ਕੀ ਕਰਿਆ, ਆ ਸ਼ਾਮ ਨੂੰ ਆਪਣੇ ਆਪ ਦੇਖੋ ਡੈਜਿਗਨੇਸ਼ਨ 8:44, 44, ਹਾਂਜੀ, ਅੱਜ ਦਾ ਜੀ 26, ਹਾਂ 8:45।
ਸਵੇਰੇ 8, 8:45 ਵਜੇ।
ਇਹ ਸਾਡੇ ਕੋਲ 9 ਵੱਜ ਕੇ ਇਹ 35 ਐਮ ਦਾ ਸੀਗਾ ਤੇ ਸ਼ਾਮ ਨੂੰ ਅਸੀਂ ਚੈੱਕ ਕਰਿਆ ਸੀਗਾ, ਇਹ ਮੇਰੇ ਕੋਲ ਦੂਸਰਾ ਪੇਜ ਆ ਸੀਗਾ 9:44 ਦੀ। ਹਰਬੰਸ ਸਿੰਘ ਚੌਹਾਨ ਵਾਈਸ ਪ੍ਰਿੰਸੀਪਲ, ਇੱਥੇ ਵਾਈਸ ਪ੍ਰਿੰਸੀਪਲ ਦਾ ਇਹਨੇ ਅਹੁਦਾ ਬਣਾ ਲਿਆ। ਮਤਲਬ ਜਿਹੜੀ ਵਾਈਸ ਪ੍ਰਿੰਸੀਪਲ ਤੇ ਪ੍ਰਿੰਸੀਪਲ ਦਾ ਉਹ ਅਫੀਸ਼ੀਅਲ ਟੀਚਿੰਗ ਲਾਈਨ 'ਚ ਆ ਗਿਆ ਵੀ ਮੈਨੇਜਿੰਗ ਜਿਹੜਾ ਮੈਨੇਜਮੈਂਟ ਨਾਲ ਉਹ ਸੰਬੰਧ ਟੁੱਟ ਗਿਆ।
ਇੱਕ ਚੀਜ਼ ਹੋਰ ਆ, ਜਿਵੇਂ ਤੁਹਾਡੇ ਵੀ ਯੋਗਤਾਵਾਂ ਤੇ ਸਵਾਲ ਖੜੇ ਹੁੰਦੇ ਨੇ, ਜੋ ਹਰਬੰਸ ਸਿੰਘ ਨੇ, ਠੀਕ ਹੈ, ਪਹਿਲਾਂ ਮੈਨੇਜਿੰਗ ਡਾਇਰੈਕਟਰ ਸੀ, ਕਿ ਉਹ ਵੀ ਯੋਗਤਾਵਾਂ ਪੂਰੀਆਂ ਕਰਦੇ ਨੇ? ਕਿਉਂਕਿ ਵਾਈਸ ਪ੍ਰਿੰਸੀਪਲ ਆ ਤਾਂ ਉਹਦੇ ਵੀ ਯੋਗਤਾਵਾਂ ਹੁੰਦੀਆਂ ਨੇ ਨਾ, ਯੋਗਤਾਵਾਂ ਪੂਰੀਆਂ ਕਰਦੇ ਨੇ?
ਪੂਰੀਆਂ ਨਹੀਂ ਉਹਨਾਂ ਦੀਆਂ ਜੀ। ਉਹਨਾਂ ਦੇ ਤਾਂ ਮਤਲਬ ਜਿਹੜਾ ਐਮਡੀ ਆ ਜਾਂ ਕੋਈ ਸਰਪ੍ਰਸਤ ਲਾਇਆ ਉਹਨਾਂ ਦੀਆਂ ਕੋਈ, ਅਸੀਂ ਉਹੀ ਰੌਲਾ ਪਾ ਰਹੇ ਹਾਂ ਵੀ ਸਰਕਾਰ ਟੀਚਰਾਂ ਤੇ ਚੜ੍ਹ ਕੇ ਆ ਜਾਂਦੀ ਆ ਤੇ ਸਾਨੂੰ ਤਾਂ ਮਤਲਬ ਜਿਹੜਾ ਸਰਵਿਸ ਜਿਹੜਾ ਰੂਲ ਨੇ ਉਹ ਟਾਈਮ ਟਾਈਮ ਪੂਰਾ ਦਿੰਦੇ ਨੇ, ਮਤਲਬ ਪੂਰਾ ਕਰਨ ਦੇ ਦਿੰਦੇ ਨੇ। ਪਹਿਲੀ ਗੱਲ ਆ, ਜਦੋਂ ਕੋਈ ਟੀਚਰ ਭਰਤੀ ਹੁੰਦਾ ਉਦੋਂ ਉਹਦੀ ਜਿਹੜੀ ਯੋਗਤਾ ਕੀ ਦੇਖ ਕੇ ਭਰਤੀ ਕਰਨਾ ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਆ, ਕਿਹੜੀ ਮੈਨੇਜਮੈਂਟ ਨੇ ਕਦੋਂ ਕਿਸ ਆਧਾਰ ਤੇ ਰੱਖਿਆ ਸੀਗਾ, ਕਿਸ ਪੋਸਟ ਤੇ ਰੱਖਿਆ ਸੀਗਾ। ਹੁਣ ਜਦੋਂ ਕੋਈ ਟੀਚਰ ਆਵਾਜ਼ ਬੁਲੰਦ ਕਰਨੀ ਚਾਹੁੰਦਾ ਤੇ ਉਹਨੂੰ ਉਹਦੇ ਕੰਬੀਨੇਸ਼ਨ ਮੁਤਾਬਕ ਉਹਨੂੰ ਉਲਟ ਦਰਸਾਇਆ ਜਾਂਦਾ। ਜਿਵੇਂ ਹੁਣ ਇਹਨਾਂ ਨੇ ਆਪਣੇ ਆਪ ਵਾਈਸ ਪ੍ਰਿੰਸੀਪਲ ਬਣਾ ਲਿਆ ਤੇ ਇਸ ਤਰ੍ਹਾਂ ਹੀ ਜਦੋਂ ਕੋਈ ਬੰਦਾ ਆਵਾਜ਼ ਬੁਲੰਦ ਕਰਦਾ, ਉਠਾਉਣਾ ਚਾਹੁੰਦਾਗਾ, ਤਾਂ ਉਹਦਾ ਜਿਹੜਾ ਯੋਗਤਾ ਅਹੁਦਾ ਗਾ ਉਹਨੂੰ ਉਹਦੇ ਉਲਟ ਕੁਆਲੀਫਿਕੇਸ਼ਨ ਦੇ ਉਲਟ ਪਾਇਆ ਜਾਂਦਾ ਵੀ ਇਹਨੂੰ ਅਸੀਂ ਦਬਾਈਏ ਕਿਵੇਂ। ਉਦੋਂ ਬਾਅਦ ਥਰਡ ਪਰਸਨ ਤੋਂ ਕੰਪਲੇਂਟ ਪਵਾਈ ਜਾਂਦੀ ਆ। ਜਿਵੇਂ ਇੱਥੇ ਹੋਇਆ, ਸਾਰੇ ਟੀਚਰਾਂ ਦੇ ਖਿਲਾਫ ਹੋਇਆ ਵੀ ਇੱਥੇ ਚਮਕੌਰ ਸਿੰਘ ਦੀ ਕੰਪਲੇਂਟ ਪਵਾਈ, ਉਹ ਇਹਨਾਂ ਦਾ ਪੇਡ ਬੰਦਾ, ਆਪਦਾ ਖੁਦ ਦਾ ਬੰਦਾ। ਇਸੇ ਤਰ੍ਹਾਂ ਇੱਥੇ ਸਾਰਾ ਸਿਸਟਮ ਚੱਲਦਾ। ਤੇ ਆਹ ਜਿਹੜੀ ਉਦਾਹਰਨ ਆ, ਐਗਜ਼ਾਮਪਲ ਆ ਕੱਲ੍ਹ ਦੀ ਵੀ ਜਿਹੜਾ ਮੈਨੇਜਿੰਗ ਡਾਇਰੈਕਟਰ ਸੀਗਾ ਸਾਲ ਪਹਿਲਾਂ, ਜਿਹਨੇ ਸੈਂਕੜੇ ਮਤਲਬ ਸੈਂਕੜੇ ਨੋਟਸ ਕੱਢਤੇ ਸਾਨੂੰ ਟੀਚਰਾਂ ਨੂੰ, ਸੈਂਕੜੇ ਮੋਹਰਾਂ ਲਾ ਕੇ ਦਿੱਤੀਆਂ ਉਹਨਾਂ ਨੇ ਅਫੀਸ਼ੀਅਲ ਤੌਰ ਤੇ, ਮੈਨੇਜਿੰਗ ਡਾਇਰੈਕਟਰ ਐਡਵੋਕੇਟ ਹਰਬੰਸ ਸਿੰਘ ਚੌਹਾਨ, ਤੇ ਅੱਜ ਕੱਲ੍ਹ ਉਹ ਵਾਈਸ ਪ੍ਰਿੰਸੀਪਲ ਬਣ ਗਿਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੈਨੇਜਮੈਂਟ ਦਾ ਪ੍ਰਬੰਧ ਜਿਹੜਾ ਵਾਪਸ ਲੈ ਲਿਆ, ਉਪ ਮੰਡਲ ਮੈਜਿਸਟਰੇਟ ਕੋਲ ਦੇਤਾ, ਤਾਂ ਉਹ ਵਾਈਸ ਪ੍ਰਿੰਸੀਪਲ ਬਣ ਗਿਆ। ਮੈਂ ਇੱਥੇ ਬਰਕਰਾਰ ਰਹਾ ਵੀ ਇੱਥੇ ਮੈਂ ਤਨਖਾਹ ਬਟੋਰਦਾ ਰਹਾ। ਇੱਕ ਉਹ ਬੰਦਾ ਆਪ ਖੁਦ ਵਕਾਲਤ ਕਰਦਾ, 3 ਵਜੇ ਤੋਂ ਬਾਅਦ ਜਾ ਕੇ ਫੂਲ ਉਹਦਾ ਚੈਂਬਰ ਆ, ਨੰਬਰ 48 ਨੰਬਰ ਚੈਂਬਰ ਆ, ਉੱਥੇ ਵਕਾਲਤ ਕਰਦਾ, ਇੱਥੋਂ ਸਰਕਾਰ ਤੋਂ ਤਨਖਾਹ ਵਸੂਲਣੀ ਚਾਹੁੰਦਾ ਗਾ ਉਹ। ਤੇ ਆਹ ਇਹਨਾਂ ਦਾ ਸਿਸਟਮ ਆ, ਆਹ ਅਸੀਂ ਪਰਦੇਫਾਸ਼ ਕੀਤੇ ਆ, ਇਸੇ ਕਰਕੇ ਅਸੀਂ ਸਜ਼ਾ ਭੁਗਤ ਰਹੇ ਹਾਂ, ਇਸੇ ਕਰਕੇ ਅਸੀਂ ਅਯੋਗ ਹੋ ਗਏ। ਯੋਗਤਾ ਤੋਂ ਅਯੋਗ ਬਣਾਉਣਾ, ਅਯੋਗ ਤੋਂ ਯੋਗ ਬਣਾਉਣਾ ਇਹਨਾਂ ਦਾ ਖੱਬੇ ਹੱਥ ਦਾ ਕੰਮ ਆ ਜੀ।
ਵੀਰ ਨੇ ਸਵਾਲ ਚੁੱਕਿਆ ਕਿ ਯੋਗਤਾ, ਤੁਹਾਡੀ ਯੋਗਤਾ ਤੇ ਬੜੇ ਸਵਾਲ ਹੁਣ ਤੱਕ ਵੀ ਚੁੱਕੇ ਜਾ ਰਹੇ ਨੇ, ਪਹਿਲਾਂ ਵੀ ਚੁੱਕੇ ਗਏ, ਪਰ ਦੂਸਰੇ ਪਾਸੇ ਇੱਕ ਮੈਨੇਜਿੰਗ ਡਾਇਰੈਕਟਰ ਨੂੰ ਰਾਤੋਂ ਰਾਤ ਦੇ ਵਿੱਚ ਵਾਈਸ ਪ੍ਰਿੰਸੀਪਲ ਬਣਾ ਦੇਣਾ, ਕਿਵੇਂ ਦੇਖਦੇ ਹੋ?
ਸਰ, ਉਹੀ ਚੀਜ਼ ਤਾਂ ਅਸੀਂ ਮਤਲਬ ਉਹ 3 ਮਹੀਨਿਆਂ ਤੋਂ ਇਹੀ ਚੀਜ਼ ਦਾ ਤਾਂ ਅਸੀਂ ਜ਼ਿਕਰ ਕਰ ਰਹੇ ਹਾਂ ਵੀ ਦੇਖੋ ਸਾਡੇ ਅਹੁਦੇ ਚੇਂਜ ਕੀਤੇ ਜਾਂਦੇ ਆ, ਤੇ ਉਹ ਤੁਹਾਡੇ ਸਾਹਮਣੇ ਹੁਣ ਮਤਲਬ ਕੱਲ੍ਹ ਦਾ ਹੀ ਪ੍ਰੂਫ ਦਿਖਾ ਰਹੇ ਹਾਂ, ਮੀਡੀਆ 'ਚ ਵੀ ਅਸੀਂ ਦਿਖਾ ਰਹੇ ਹਾਂ ਵੀ ਇਹਨਾਂ ਅਹੁਦਿਆਂ ਨੂੰ ਚੇਂਜ ਕਰਕੇ ਹੀ ਸਾਨੂੰ ਯੋਗ ਤੇ ਅਯੋਗ ਰਾਤੋਂ ਰਾਤ ਕੀਤਾ ਜਾਂਦਾ ਸੀ। ਬਾਕੀ ਇੱਕ ਗੱਲ ਸਰ ਇਹ ਵੀ ਹੈ ਵੀ ਜਿਵੇਂ ਐਸਡੀਐਮ ਸਾਹਿਬ ਦੀ ਰਿਪੋਰਟ ਆਈ ਸੀ, ਇਹਨਾਂ ਦੀ ਸਜ਼ਾ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਇਹ ਲਿਖਿਆ ਹੋਇਆ ਕਿ ਜਿਹੜਾ 2100 ਰੁਪਇਆ ਇਹਨਾਂ ਨੇ 10th ਵਾਲੇ ਬੱਚਿਆਂ ਤੋਂ ਲਿਆ, ਉਹ ਹਫਤੇ 'ਚ ਮਤਲਬ ਉਹ ਵਾਪਸ ਕਰਨ, ਪਰ ਉਹ ਹਜੇ ਤੱਕ ਬੱਚਿਆਂ ਨੂੰ ਵਾਪਸ ਨਹੀਂ ਮਿਲਿਆ। ਮਤਲਬ ਕਾਰਵਾਈ ਦੇਖੋ ਕਿੱਥੇ ਹੋ ਰਹੀ ਹੈ।
ਮਤਲਬ ਸਰਕਾਰ ਕਾਰਵਾਈ ਕਰ ਵੀ ਰਹੀ ਹੈ, ਦਿਖਾ ਰਹੀ ਕਿ ਕਾਰਵਾਈ ਕਰ ਰਹੇ ਆ, ਪਰ ਅੰਦਰ ਖਾਤੇ ਜਿਵੇਂ ਆ ਅਹੁਦੇ ਬਦਲੇ ਜਾ ਰਹੇ ਨੇ, ਪੈਸੇ ਵੀ ਨਹੀਂ ਵਾਪਸ ਕੀਤੇ, ਵੀ ਅੰਦਰ ਖਾਤੇ ਕੁਝ ਹੋਰ ਚੱਲ ਰਿਹਾ।
ਹਾਂਜੀ, ਹਜੇ ਵੀ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਨਾ ਵੀ ਇਹਨਾਂ ਨੂੰ ਕਿਵੇਂ ਬਚਾਈਏ। ਦੇਖੋ ਵੀ ਇਹਦੇ ਪਿੱਛੇ ਕਿੱਡੀ ਕੁ ਪਾਵਰ ਹੈ। ਠੀਕ ਹੈ, ਸਾਨੂੰ ਅੱਖਾਂ ਠੰਡੀਆਂ ਕਰਤੀਆਂ ਵੀ ਠੀਕ ਹੈ, ਇਹ ਤੋਂ ਲੈ ਲਿਆ ਇਹਨਾਂ ਤੋਂ ਸਕੂਲ, ਪਰ ਜਿਹੜੀਆਂ ਅਸੀਂ ਜੇਲ੍ਹਾਂ ਕੱਟ ਕੇ ਆਏ ਆ ਉਹਨਾਂ ਦਾ ਹਿਸਾਬ ਕੌਣ ਲਊਗਾ? ਉਹ ਹਿਸਾਬ ਵੀ ਤਾਂ ਅਸੀਂ ਲੈਣਾ ਨਾ ਜੀ। ਇਹਨਾਂ ਨੂੰ ਵੀ ਜੇਲ੍ਹਾਂ ਦਿਖਾ ਕੇ ਹੀ ਰਹਾਂਗੇ ਜੀ।
ਇੱਥੇ ਡਾਂਗਾਂ ਵੀ ਪਈਆਂ, ਜੇਲ੍ਹਾਂ ਵੀ ਕੱਟੀਆਂ, ਪਰ ਆਖਿਰ ਨੂੰ ਇੱਕ ਛੋਟੀ ਜਿੱਤ ਜਿਹੜੀ ਉਹ ਹਿੱਸੇ ਪਈ ਹੈ।
ਹਾਂਜੀ ਬਿਲਕੁਲ, ਛੋਟੀ ਜਿੱਤ ਵੀ ਕਹਿ ਸਕਦੇ, ਪਰ ਇੱਕ ਤਰੀਕੇ ਨਾਲ ਮੇਰੇ ਨਜ਼ਰੀਏ 'ਚ ਬੱਚਿਆਂ ਲਈ ਵੱਡੀ ਜਿੱਤ ਹੈ, ਕਿਉਂਕਿ ਸਾਡਾ ਮੇਨ ਪਹਿਲੀ ਲੜਾਈ ਇਹੀ ਸੀ ਕਿ ਬੱਚਿਆਂ ਨੂੰ ਉਹਨਾਂ ਦੇ ਜੋ ਸਰਕਾਰ ਵੱਲੋਂ ਹੱਕ ਆ ਉਹਨਾਂ ਨੂੰ ਪੂਰਨ ਮਿਲਣ, ਔਰ ਵਿੱਚ ਵਿਚੋਲੇ ਜਿਹੜੇ ਉਹਨਾਂ ਦੇ ਹੱਕ ਖਾਂਦੇ ਆ ਉਹ ਵਿਚੋਲਿਆਂ ਨੂੰ ਕੱਢਿਆ ਜਾਵੇ। ਇੱਕ ਤਰੀਕੇ ਨਾਲ ਬੱਚਿਆਂ ਲਈ ਉਹ ਜਿੱਤ ਸਾਡੀ ਪੂਰਨ ਹੋ ਗਈ ਹੈ। ਠੀਕ ਹੈ, ਐਸਡੀਐਮ ਅੰਡਰ ਆ ਗਿਆ ਸਕੂਲ, ਹੁਣ ਉਹ ਵੀ 100% ਹੈ। ਜਿਵੇਂ ਪਹਿਲਾਂ ਤਾਂ ਗਵਰਨਮੈਂਟ ਵੱਲੋਂ 70% ਮਿਲਦਾ ਸੀ, ਹੁਣ ਉਹ ਕਹਿੰਦੇ ਕਿ ਉਹ 100% ਦੇਣਗੇ। ਤਾਂ ਇੱਥੋਂ ਸਾਨੂੰ ਖੁਸ਼ੀ ਹੈ ਕਿ ਬੱਚਿਆਂ ਨੂੰ ਉਹਨਾਂ ਦਾ ਹੱਕ ਜੋ ਵੀ ਹੈ ਹੁਣ ਪੂਰਨ ਮਿਲੂਗਾ। ਠੀਕ ਹੈ, ਜੋ ਵਿੱਚੋਂ ਖਾਣ ਵਾਲੇ ਲੋਕ ਸੀ ਉਹ ਇੱਕ ਤਰੀਕੇ ਨਾਲ ਚਾਹੇ ਇਹਨਾਂ ਨੇ ਭੁਲੇਖੇ ਪਾ ਕੇ ਜਾਂ ਉਹਨਾਂ ਨੂੰ ਬਚਾਉਣ ਲਈ ਕੱਢਿਆ ਹਨਾ, ਜੋ ਵੀ ਆਪਾਂ ਕਹਿੰਦੇ ਬਿਨਾਂ ਕਾਰਵਾਈ ਉਹਨਾਂ ਨੂੰ ਇੱਕ ਵਾਰੀ ਖਹਿੜਾ ਛੁਡਾਤਾ, ਚਲ ਕੁਝ ਵੀ ਹੈ ਤੇ ਬੱਚਿਆਂ ਨੂੰ ਐਟਲੀਸਟ ਉਹਨਾਂ ਦਾ ਹੱਕ ਮਿਲੂਗਾ।
ਜਿਵੇਂ ਰਾਤੋਂ ਰਾਤ ਅਹੁਦਾ ਜਿਹੜਾ ਹੈਗਾ ਉਹ ਬਦਲਿਆ ਗਿਆ, ਇਹ ਵੀ ਕਿਤੇ ਨਾ ਕਿਤੇ ਤੈਅ ਕਰਦਾ ਕਿ ਪਹਿਲਾਂ ਹੀ ਬਹੁਤ ਕੁਝ ਚੱਲਦਾ ਰਿਹਾ ਇੱਥੇ।
ਬਿਲਕੁਲ ਜੀ, ਤਾਂ ਹੀ ਤਾਂ ਇੰਨਾ ਕੁਛ ਰੌਲਾ ਪਿਆ ਤੇ ਉਹਨਾਂ ਪਿੱਛੇ ਡਾਂਗਾ ਖਾਧੀਆਂ ਤੇ ਉਹਨਾਂ ਖਾਤਰ ਮੇਰੇ ਸਾਥੀ ਜੇਲ੍ਹ ਗਏ ਆ। ਉਹ ਐਵੇਂ ਤਾਂ ਨਹੀਂ ਗਏ ਨਾ ਜੀ, ਇਹ ਕੁਛ ਹੁੰਦਾ ਸੀਗਾ ਤਾਂ ਹੀ ਗਏ ਆ ਨਾ। ਇਹੀ ਇਹਨਾਂ ਦਾ ਇੱਕ ਘਪਲੇ ਤਾਂ ਚੱਲ ਜੇ ਪੈਸੇ ਜਿਹੜੇ ਖਾਣੇ ਹੀ ਖਾਣੇ ਸੀਗੇ, ਦੂਜਿਆਂ ਦੇ ਹੱਕ ਮਾਰਨੇ, ਕਿਸੇ ਨੂੰ ਅਯੋਗ ਕਰਨਾ, ਦਬਾਉਣਾ, ਬੋਲਣਾ ਨਾ, ਉਹਨਾਂ ਲਈ ਇਹ ਆਹੀ ਜਿਹੜਾ ਫੰਡਾ ਵਰਤਦੇ ਸੀਗੇ ਵੀ ਠੀਕ ਹੈ ਵੀ ਤੂੰ ਜਿਵੇਂ ਕਿਸੇ ਨੂੰ ਮਿਊਜ਼ਿਕ ਟੀਚਰ ਬਣਾਤਾ ਪਰ ਉਹ ਕਲਰਕ ਦੀ ਪੋਸਟ ਤੇ ਆਇਆ ਸੀਗਾ, ਠੀਕ ਹੈ, ਕੋਈ ਹਿੰਦੀ ਦੀ ਪੋਸਟ ਤੇ ਆਇਆ ਸੀ, ਉਹਨੂੰ ਇੰਗਲਿਸ਼ ਤੇ ਬਣਾਤਾ ਵੀ ਦੇਖੋ ਫਿਰ ਉਹਨੂੰ ਸਾਬਿਤ ਕਰਨਾ ਕਿ ਤੂੰ ਅਯੋਗ ਹੈ। ਇਹ ਫੰਡੇ ਹੁੰਦੇ ਆ। ਜੇ ਉਵੇਂ ਛੋਟੀਆਂ ਧਮਕੀਆਂ ਤੋਂ ਨਹੀਂ ਡਰਦੇ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਦਬਾਓ, ਕਿਉਂਕਿ ਜਿਹੜਾ ਬਦਲਣਾ ਫੇਰ ਬਦਲ ਕਰਨਾ ਤਾਂ ਇਹਨਾਂ ਦੇ ਹੱਥ 'ਚ ਹੈ ਨਾ। ਹੁਣ ਮੈਂ ਕਲਾਸ 'ਚ ਬੱਚਿਆਂ ਨੂੰ ਪੜ੍ਹਾਉਂਗੀ, ਮੈਂ ਜਾ ਕੇ ਹੀ ਪੰਜਾਬ ਤੋਂ ਆਪਦਾ ਨਹੀਂ ਚੇਂਜ ਕਰ ਸਕਦੀ ਨਾ, ਨਾ ਮੈਂ ਜਲਦੀ ਕਿਤੇ ਚੈੱਕ ਕਰ ਸਕਦੀ ਹਾਂ। ਤਾਂ ਉਹ ਇਸ ਤਰੀਕੇ ਨਾਲ ਚੱਲਦਾ ਸੀਗਾ ਤੇ ਜੋ ਕਿ ਹੁਣ ਸਾਹਮਣੇ ਆ ਗਿਆ ਆਪਣੇ ਆਪ ਨੂੰ ਬਚਾਉਣ ਲਈ। ਦੇਖੋ ਕਿੰਨਾ ਇਹਨਾਂ ਨੂੰ ਹੋਇਆ, ਸ਼ਾਇਦ ਮੈਨੂੰ ਲੱਗਦਾ 1 ਸਾਲ ਹੋਇਆ ਹੁਣ ਐਮਡੀ ਨੂੰ ਆਏ ਨੂੰ, ਉਹਨੂੰ ਆਪਣੀ ਜੌਬ ਬਚਾਉਣ ਲਈ ਕਿੰਨਾ ਹੋਇਆ ਕਿ ਰਾਤੇ ਰਾਤ ਆਪਣੇ ਆਪ ਨੂੰ ਵਾਈਸ ਪ੍ਰਿੰਸੀਪਲ ਐਡਮਿਟ ਉਹਨੇ ਆਪਣੇ ਆਪ ਨੂੰ ਕਰਤਾ ਕਿ ਅਸੀਂ 13 ਸਾਲਾਂ ਦੇ ਸੀਗੇ, ਸਾਨੂੰ ਕੱਢਣ ਲੱਗੇ ਜਮਾਂ ਨਹੀਂ ਸੋਚਿਆ ਇਹਨਾਂ ਨੇ।
ਉਹ ਦਰਦ ਨਹੀਂ ਆਇਆ ਇਹਨਾਂ ਨੂੰ। ਉਲਟਾ ਸਾਡੇ ਲਈ ਉਲਟ ਕਰ ਰਹੇ ਆ ਇਹ ਪ੍ਰਚਾਰ ਕਿ ਇਹ ਸਿੱਖਿਆ ਨੂੰ ਬਰਬਾਦ ਕਰਨਾ ਚਾਹੁੰਦੇ ਆ, ਇਹ ਬੱਚਾ ਸਕੂਲ ਬੰਦ ਕਰਨਾ ਚਾਹੁੰਦੇ ਆ। ਕਿਉਂ ਕਰਾਂਗੇ ਵੀ? 13 ਸਾਲ ਕਹਿਣ ਦੀ ਗੱਲ ਹੈ, 13 ਸਾਲ ਕਿਸੇ ਸੰਸਥਾ ਨੂੰ ਦੇਣਾ, ਅਸੀਂ ਉਹਨੂੰ ਬੰਦ ਕਰਾਵਾਂਗੇ? ਤੁਹਾਨੂੰ ਤਾਂ ਸਾਲ ਤੋਂ ਪ੍ਰੋਬਲਮ ਹੋਣ ਲੱਗੀ, ਤੁਹਾਨੂੰ ਦੁੱਖ ਹੋ ਗਿਆ, ਰਾਤੋਂ ਰਾਤ ਤੁਸੀਂ ਸਰਚ ਕਰਨ ਲੱਗ ਗਏ ਕਿ ਅਸੀਂ ਆਪ ਨੂੰ ਕਿਵੇਂ ਬਚਾਈਏ, ਅਸੀਂ ਜੋਬ ਨੂੰ ਕਿਵੇਂ ਬਚਾਈਏ। ਸਾਡਾ ਰੋਜ਼ਗਾਰ ਨਹੀਂ ਸੀ? ਸਾਡਾ ਰੋਜ਼ਗਾਰ ਵੀ ਸੀ। ਸਾਡੀ ਆਤਮਾ ਇੱਥੇ ਹੈ ਜੀ, ਸਾਡਾ ਖੂਨ ਪਸੀਨਾ, ਸਾਡੇ ਸੁਪਨੇ ਸੰਜੋਏ ਇਸ ਸਥਾਨ ਨੇ। ਅਸੀਂ ਉਹਨੂੰ ਕਿਵੇਂ ਛੱਡ ਦਈਏ? ਅਸੀਂ ਖੁਦ ਸੰਜੋਇਆ ਸਕੂਲ, ਕੱਲਾ ਨਹੀਂ ਬਣੇ ਬਣਾਏ ਤੇ ਆ ਗਏ ਸੀਗੇ। ਤੇ ਸਾਨੂੰ ਕਹਿੰਦੇ, ਸਾਨੂੰ ਬਾਹਰ ਦਾ ਰਸਤਾ ਦਿਖਾ ਰਿਹਾ ਕਿ ਤੁਸੀਂ ਯੋਗ ਹੈ, ਜਾਓ। ਐਵੇਂ ਨਹੀਂ ਨਾ ਹੋ ਸਕਦਾ ਜੀ।
ਤਾਂ ਹੁਣ ਆਸ ਬੱਝੀ ਹੈ ਕਿ ਠੀਕ ਹੈ, ਸੰਪੂਰਨ ਰੂਪ ਦੇ ਵਿੱਚ ਵੀ ਜਿੱਤ ਤੁਹਾਡੇ ਹਿੱਸੇ ਪਊਗੀ।
ਦੁਬਾਰਾ ਪੜ੍ਹਾਓਗੇ, ਅੰਦਰ ਜਾਓਗੇ ਸਕੂਲ ਦੇ?
ਹਾਂ ਬਿਲਕੁਲ ਜੀ, ਪੜ੍ਹਾਉਣਾ ਤਾਂ ਹੈਗਾ ਹੀ ਹੈ ਜੀ, ਪੜ੍ਹਾਉਣ ਤੋਂ ਅਸੀਂ ਕਦੇ ਮਨਾ ਨਹੀਂ ਕੀਤਾ ਗਾ, ਹਨਾ। ਪਰ ਹੁਣ ਇਹ ਹੈ ਜੀ, ਇੱਕ ਜਿੱਤ ਤਾਂ ਹੋ ਗਈ, ਪਰ ਹੁਣ ਦੇਖੋ ਅਸੀਂ ਇਹ ਤਾਂ ਪਤਾ ਲੱਗ ਗਿਆ ਕਿ ਸਹੀ ਸੀ, ਅਸੀਂ ਜੋ ਲੜ ਰਹੇ ਸਹੀ ਸੀ, ਵੀ ਇਹ ਜਿਹੜੀ ਮੈਨੇਜਮੈਂਟ ਹੈ ਚਲਾਉਣ ਦੇ ਯੋਗ ਨਹੀਂ ਸੀ, ਕਿਉਂਕਿ ਸਾਬਤ ਹੋ ਗਿਆ। ਚਾਹੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਉਹਨਾਂ ਨੇ ਖੋਇਆ, it means ਅਸੀਂ ਸਹੀ ਸੀ। ਫਿਰ ਜੋ ਸਾਥੀ ਸਾਡੇ ਲਈ ਬੈਠੇ ਸੀ ਉਹ ਸਹੀ ਨਾਲ ਹੀ ਬੈਠੇ ਸੀ ਨਾ, ਉਹਨਾਂ ਨੂੰ ਕਿਸ ਗੱਲ ਦੀ ਸਜ਼ਾ ਦੇ ਰਹੇ ਹੈ? ਉਹਨਾਂ ਨੂੰ ਕਿਉਂ ਨਹੀਂ ਜੇਲ੍ਹ 'ਚ ਕੱਢੇ? ਜੇ ਇਹਨਾਂ ਨੇ ਰਾਤੇ ਰਾਤੇ ਲੈਟਰ ਜਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਸਕੂਲ ਛੱਡ ਰਹੇ ਹਾਂ, ਇਹ ਆਪਦੇ ਅਹੁਦੇ ਚੇਂਜ ਕਰ ਸਕਦੇ ਆ, ਕਿ ਰਾਤੇ ਰਾਤ ਸਾਡੇ ਸਾਥੀ ਨਹੀਂ ਕੱਢੇ ਜਾ ਸਕਦੇ? ਉਹਨਾਂ ਨੇ ਕੀ ਗੁਨਾਹ ਕੀਤਾ ਸੀ? ਕੀ ਉਹਨਾਂ ਗੁਨਾਹ ਇਹ ਸੀ ਕਿ ਅਸੀਂ ਸੱਚ ਲਈ ਖੜੇ ਸੀ, ਅਸੀਂ ਸਕੂਲ ਇਹਨਾਂ ਦੇ ਖਾਣ ਵਾਲੇ ਬੰਦਿਆਂ ਤੋਂ ਛਡਵਾਉਣ ਲਈ ਬੋਲ ਰਹੇ ਸੀ, ਬੱਚਿਆਂ ਨੂੰ ਉਹਦੇ ਹੱਕ ਦਵਾ ਰਹੇ ਸੀ, ਤੇ ਸਾਡੇ ਨਾਲ ਆ ਕੇ ਉਹ ਬੈਠੇ, ਇਹ ਕਸੂਰ ਸੀ ਉਹਨਾਂ ਦਾ? ਉਹਨਾਂ ਨੂੰ ਕੱਢਣ, ਸਾਡੀ ਜਿੱਤ ਤਾਂ ਫੇਰ ਹੀ ਹੈ ਨਾ ਜੀ। ਤਾਂ ਹੀ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੱਚ ਨਾਲ ਖੜੂਗਾ ਨਾ। ਨਹੀਂ ਇਹ ਡਰਾਵੇ, ਇਹ ਸਰਕਾਰ ਦੇ ਡਰਾਵੇ, ਜਿਵੇਂ ਮੈਨੇਜਮੈਂਟ ਸਾਨੂੰ ਸਾਡੇ ਅਹੁਦੇ ਬਦਲ ਕੇ ਡਰਾ ਰਹੀ ਸੀ, ਤਾਂ ਸਰਕਾਰ ਹੈ ਜਿਹੜੀ ਜੋ ਹੱਕ ਸੱਚ ਲਈ ਖੜਦੇ ਆ ਆਪਣੇ ਹੱਕ ਲੈਣ ਲਈ, ਉਹਨਾਂ ਨਾਲ ਜੋ ਸਾਥੀ ਖੜਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਡੱਕਣ ਦਾ ਕਾਰਨ ਹੀ ਇਹ ਹੈ ਕਿ ਕੋਈ ਉਹਨਾਂ ਨਾਲ ਖੜੇ ਨਾ ਡਰ ਕੇ। ਪਰ ਉਹਨਾਂ ਨੂੰ ਪਤਾ ਨਹੀਂ ਕਿ ਪੰਜਾਬੀ ਐਵੇਂ ਡਰਦੇ ਨਹੀਂ ਜੀ।
ਦੇਖੋ, ਜਿਹੜੇ ਇੱਥੇ ਮਾਸਟਰ ਟੀਚਰ ਆ ਸੰਦੀਪ, ਉਹ ਜਦੋਂ ਇੱਥੇ ਜਿੰਦਾ ਲਾਇਆ, ਉਹਨਾਂ ਕੋਲੇ ਕਾਰ ਸੀਗੀ। ਕਾਰ ਨੂੰ ਉਹ ਜਿਵੇਂ ਆਪਾਂ ਕੋਈ ਘਰ ਵਰਤਦੇ ਹਾਂ, ਅਸੀਂ ਵੀ ਜਦੋਂ ਲਗਾਤਾਰ ਧਰਨੇ 'ਚ ਹੁੰਦੇ ਹਾਂ, ਸਾਡਾ ਸਾਰਾ ਸਮਾਨ ਉਹਦੇ ਨੂੰ ਲੌਕ ਕਰਕੇ ਗੱਡੀ 'ਚ ਹੁੰਦਾ, ਅਸੀਂ ਜਿੱਥੇ ਮਰਜ਼ੀ ਬਹਿ ਜਾਈਏ। ਇਹਨਾਂ ਦਾ ਟੀਚਰਾਂ ਦਾ ਉਹਦੇ ਵਿੱਚੇ ਪੈਸੇ ਸੀਗੇ। ਰਾਤ ਨੂੰ ਵੀ ਸਾਡੀ ਕੋਈ ਟੂਮਣਾ ਲਾਹ ਕੇ ਲੈ ਜੇ, ਟੂਮਾ ਸੀਗਾ ਉਹ ਵੀ ਗੱਡੀ ਦੇ ਵਿੱਚ ਰੱਖੇ ਹੋਏ ਸੀਗਾ। ਸ਼ਾਇਦ 32,000 ਰੁਪਈਆ ਸੀਗਾ, 43, ਉਹ ਫੰਡ ਦਾ ਹੀ ਰੁਪਈਆ ਸੀਗਾ, ਉਹ 43,000 ਰੁਪਈਆ ਸੀਗਾ। ਜਾਂਦੀ ਉਹ ਸਾਰਾ ਕੁਝ ਗਾਇਬ ਕਰਤਾ। ਜਿਹੜਾ ਉਹ ਬੰਦਾ ਲਈ ਜਾਂਦਾ ਪ੍ਰਾਈਵੇਟ ਗੱਡੀ, ਉਹਦੀ ਬਕਾਇਦਾ ਵੀਡੀਓ ਬਣੀ ਹੋਈ ਹੈ। ਜਿਹੜਾ ਮਤਲਬ ਪ੍ਰਾਈਵੇਟ ਗੱਡੀ ਲਈ ਜਾਂਦਾ ਹੈ, ਇਹਦਾ ਨਾਲ ਸਾਰਾ ਕੁਝ ਉਹਨੇ ਕੱਢਿਆ, ਉਹ 'ਤੇ ਪਰਚਾ ਨਹੀਂ ਦਰਜ ਹੋਣਾ ਚਾਹੀਦਾ। ਇਹ ਇੱਥੇ ਇਹ ਦੋ ਤਿੰਨ ਚਾਰ ਵਾਰੀ ਜਾਏ ਇੱਥੇ ਚੌਂਕੀ 'ਚ ਵੀ ਉਹਦੇ ਖਿਲਾਫ ਪਰਚਾ ਦਰਜ ਕਰੋ, ਕਿਸੇ ਨੇ ਪਰਚਾ ਦਰਜ ਨਹੀਂ ਕਰਿਆ। ਅਖੀਰ ਇਹ ਉਹਦੇ ਕੋਲੇ ਗਏ, ਐਸਐਸਪੀ ਦੇ ਦੇ ਕੇ ਆਏ ਆ। ਐਸਐਸਪੀ ਦੇਖਦੇ ਆ ਹੁਣ ਗਾਹਾਂ ਕੀ ਕਰਦਾ। ਜਾਂਦੀ ਐਡਾ ਨੰਗਾ ਚਿੱਟਾ ਜਿਵੇਂ ਉਹ ਬਾਰਡਰਾਂ ਤੇ ਹੈਗਾ ਵੀ ਕੜਸੀ ਵੀ ਲੈ ਗਏ, ਪਤੀਲਾ ਵੀ ਲੈ ਗਏ, ਉਹ ਕੂਲਰ ਵੀ ਲੈ ਗਏ, ਏਸੀ ਵੀ ਲੈ ਗਏ ਤੇ ਟਰਾਲੀ ਵੀ ਲੈ ਗਏ, ਟਰੈਕਟਰ ਵੀ ਲੈ ਗਏ। ਦੂਜਾ ਸਮਾਨ ਤਾਂ ਲਿਜਾਣੇ ਸੀ ਜਿਹੜਾ ਕੁਛ ਹੋਰ ਸੀਗਾ, ਉਹੀ ਕੁਛ ਉਹਨਾਂ ਨੇ ਇੱਥੇ ਕੀਤਾ। ਜੇ ਗੱਡੀਆਂ ਉਹ ਕੇਸ 'ਚ ਨਹੀਂ ਪਾਈਆਂ ਤਾਂ ਉਹ ਦੱਸਣ ਵੀ ਕੇਸ 'ਚ ਪਾਈਆਂ।
ਜਿਹੜੇ ਨਿਕਲਦੇ ਸੀ ਕੋਰਟ ਰਾਹੀਂ ਕਢਾ ਲਈਏ, ਉਹ ਕਾਹਦੇ ਵਾਸਤੇ ਲਈ ਖੜਾਈਆਂ ਗੱਡੀਆਂ? ਜਾਂ ਗੱਡੀਆਂ ਦਾ ਕੀ ਕਸੂਰ ਹੈ?
ਉਹ ਥਾਣੇ ਥਾਣੇ ਖੜੀਆਂ ਨੇ।
ਗੱਡੀਆਂ ਸਿੱਖ ਜਾਣਗੀਆਂ ਸਜ਼ਾ ਜੇ ਥਾਣੇ ਹੋਰ ਖੜਾਈ ਰੱਖੋ, ਕਿ ਜਾਂ ਹੁਣ ਸਾਨੂੰ ਥਾਂ ਨਹੀਂ ਮਿਲਦਾ, ਕੋਈ ਸਾਧਨ ਨਹੀਂ ਮਿਲਦਾ ਹੁਣ ਜਾਣ ਨੂੰ। ਇਹ ਤਾਂ ਬਾਦਲ ਨੇ ਬਥੇਰਾ ਕਰਿਆ ਸੀਗਾ ਚੰਡੀਗੜ੍ਹ ਬੱਸਾਂ ਭੰਨ ਕੇ ਵੀ ਇਹਨੂੰ ਸਾਧਨ ਨਹੀਂ ਮਿਲਣਾ। ਅਸੀਂ ਉਹ ਲੋਕਾਂ ਤੋਂ ਫੰਡ ਇਕੱਠਾ ਕਰਕੇ ਉਹ ਗੱਡੀਆਂ ਸਮਰਾਈਆਂ ਸੀ। ਸਾਨੂੰ ਉਹ ਕਹਿੰਦੇ ਸੀ ਸਾਡੇ ਆਉਣ ਦੀ ਲੋੜ ਨਹੀਂ ਦਫ਼ਤਰ, ਤੁਹਾਡੇ ਫੋਨ ਤੇ ਗੱਡੀਆਂ ਦੇਵਾਂਗੇ। ਸਾਨੂੰ ਫੋਨ ਤੇ ਗੱਡੀਆਂ ਮਿਲਦੀਆਂ, ਜਿਹੜੀ ਮਰਜ਼ੀ ਤੋਂ ਕੰਪਨੀ ਤੋਂ ਲੈ ਲਈਏ। ਇਹ ਤਾਂ ਨਹੀਂ ਗੱਲ ਹੈਗੀ ਜੇ ਅਸੀਂ ਜਾਣਾ ਇਸ ਵੀ ਸਾਡੇ ਕੋਲ ਸਾਧਨ ਨਹੀਂ ਹੈਗੇ, ਫਿਰ ਕੱਲ੍ਹ ਨੂੰ ਸਾਡੇ ਟਰੈਕਟਰਾਂ ਦਾ ਕੀ ਕਰੋਗੇ? ਇਹ ਤਾਂ ਕਾਨੂੰਨੀ ਹੈ, ਟਰੈਕਟਰਾਂ ਦੇ ਅਸੀਂ ਜਿੱਥੇ ਮਰਜ਼ੀ ਜਾ ਵੜਿਆ ਕਰਾਂਗੇ। ਦਿੱਲੀ ਵੀ ਜਾਂਦੇ ਰਹੇ ਹਾਂ, ਹੋਰ ਸਾਨੂੰ ਇਹ ਦੂਰ ਕਿੱਡੀ ਕੁ ਜਾਣਾ, ਦਿੱਲੀ ਹੋਈ ਆ ਰਾਜਧਾਨੀ ਤਾਂ। ਜਾਂਦੀ ਇਹੋ ਜਿਹਾ ਵਿਹਾਰ ਹੈ ਇਹਨਾਂ ਦਾ। ਇਹਨੂੰ ਇਹ ਲੱਗਦਾ ਹੁੰਦਾ, ਭੁਲੇਖਾ ਹੁੰਦਾ ਵੀ ਸ਼ਾਇਦ ਐਂ ਦਬਾ ਲਾਂਗੇ, ਸ਼ਾਇਦ ਐਂ ਕਰ ਲਾਂਗੇ, ਸ਼ਾਇਦ ਐਂ ਕਰ ਲਾਂਗੇ। ਇਹ ਭੁਲੇਖੇ 'ਚ ਹੈ।